ਇੱਕੋ ਹੀ ਗੱਲ, ਬਾਦਲ ਬਾਦਲ ਬਾਦਲ, ਕਿਉਂਕਿ ਡਰਦੇ ਇਕੱਲੇ ਬਾਦਲ ਤੇ ਅਕਾਲੀ ਦਲ ਤੋਂ। ਤੁਹਾਨੂੰ ਤਰਨਤਾਰਨ ਇਲੈਕਸ਼ਨ 'ਚ ਹੀ ਪਤਾ ਲੱਗ ਜੂਗਾ, ਜਿਹੜੇ ਆ ਕਹਿੰਦੇ ਸੀ ਖਤਮ ਹੋ ਗਿਆ ਅਕਾਲੀ ਦਲ, ਉਹ ਪਤਾ ਲੱਗ ਜੂਗਾ ਤਰਨਤਾਰਨ ਇਲੈਕਸ਼ਨ 'ਚ
ਤੁਸੀਂ ਸੈਮੀਫਾਈਨਲ ਮੰਨਦੇ ਹੋ ਤਰਨਤਾਰਨ ਇਲੈਕਸ਼ਨ ਨੂੰ? 2027 ਦਾ ਸੈਮੀਫਾਈਨਲ ਮੰਨਦੇ ਹੋ ਤੁਸੀਂ?
100%।
ਕਹਿੰਦੇ ਨੇ ਕਿ ਅਕਾਲੀ ਦਲ ਕੋਲੇ ਕੀ ਸਿਰਫ ਗੈਂਗਸਟਰ ਪਰਿਵਾਰ ਹੀ ਸੀ ਜਿਹਨਾਂ ਨੂੰ ਟਿਕਟ ਦਿੱਤੀ ਗਈ?
ਰਾਜਾ ਵੜਿੰਗ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਹਿੰਦਾ, ਜਿਸ ਮਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਉਹ ਗੈਂਗਸਟਰ ਨਹੀਂ ਲੱਗਦੀ? ਧਰਮੀ ਫੌਜੀਆਂ ਨੂੰ ਕਿਸੇ ਨੂੰ ਪੁੱਛ ਲਓ, ਕੱਲੀ ਬਾਂਹ ਅਕਾਲੀ ਦਲ ਨੇ ਫੜੀ ਹੈ ਤੇ ਐਸਜੀਪੀਸੀ ਨੇ ਫੜੀ ਹੈ, ਔਰ ਕਿਸੇ ਨੇ ਨਹੀਂ ਫੜੀ।
ਪਰ ਅੰਮ੍ਰਿਤਪਾਲ ਬਾਠ ਨਾਲ ਕੀ ਸੰਬੰਧ ਆ, ਕੀ ਰਿਸ਼ਤਾ ਆ, ਕੌਣ ਹੈ, ਕੌਣ ਜਿਨ੍ਹਾਂ ਦੀ ਗੱਲ ਚੱਲਦੀ ਆ ਅੰਮ੍ਰਿਤਪਾਲ ਬਾਠ ਦੀ?
ਬੰਦੀ ਸਿੱਖਾਂ ਦੀ ਲੜਾਈ ਇਕੱਲਾ ਅਕਾਲੀ ਦਲ ਲੜਦਾ ਰਿਹਾ। ਆ ਜਿੰਨੇ ਬੰਦੀ ਸਿੱਖ ਅੱਜ ਪੰਜਾਬ 'ਚ ਹੈ, ਉਹਨਾਂ ਨੂੰ ਪੰਜਾਬ 'ਚ ਲਿਆਉਣ ਤੇ ਸਭ ਤੋਂ ਵੱਡਾ ਕ੍ਰੈਡਿਟ ਜਾਂਦਾ ਵੱਡੇ ਬਾਦਲ ਸਾਹਿਬ ਦਾ। ਰਾਜੋਆਣਾ ਸਾਹਿਬ ਨੂੰ ਫਾਂਸੀ ਲੱਗ ਜਾਣੀ ਜੇ ਅਕਾਲੀ ਦਲ ਨਾ ਹੁੰਦਾ। ਇੱਕ ਵਾਰ ਵੀ ਮਾਨ ਸਾਹਿਬ ਨੇ ਆਪਣੇ 4 ਸਾਲਾਂ 'ਚ ਕਿਸੇ ਭਾਸ਼ਣ 'ਚ ਕਿਹਾ ਕਿ ਮੈਂ ਆਹ ਚੀਜ਼ ਬਣਾਈ ਹੈ ਪੰਜਾਬ ਵਾਸਤੇ?
ਉਹ ਤਾਂ ਕਹਿੰਦੇ ਨੇ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਸਕੂਲਾਂ ਦੀ ਗੱਲ ਕਰਦੇ ਨੇ, ਹਸਪਤਾਲਾਂ ਦੀ, ਤੁਸੀਂ ਕਿਹਾ ਗੱਲਾਂ ਗੱਲੋਂ ਕਰਦੇ ਨੇ, ਹਸਪਤਾਲਾਂ ਦੀ ਗੱਲ ਕਰਦੇ ਨੇ,
ਐਗਜ਼ਾਮਪਲ ਕਿਹੜੀ ਚੀਜ਼ ਕਹੀ ਹੈ? ਕਿਹੜੇ ਸਕੂਲ, ਕਿਹੜੇ ਹਸਪਤਾਲ? ਨਹੀਂ ਨਹੀਂ, ਮੈਨੂੰ ਐਗਜ਼ਾਮਪਲ ਦਿਓ ਨਾ, ਕਿਹੜਾ ਹਸਪਤਾਲ ਬਣਾਇਆ?
ਕਹਿੰਦੇ ਸਕੂਲ ਬਣਾਏ, ਹਸਪਤਾਲ ਬਣਾਏ।
ਨਹੀਂ, ਕਿਹੜਾ ਹਸਪਤਾਲ, ਕਿਹੜਾ ਸਕੂਲ ਬਣਾਇਆ, ਨਾਂ ਦੱਸ ਦਿਓ, ਕਿਹੜੇ ਪਿੰਡ ਬਣਾਇਆ?
ਤੁਸੀਂ ਮੰਨਦੇ ਹੋ ਮੁੱਖ ਮੰਤਰੀ ਸਾਹਿਬ ਗੱਪ ਮਾਰਦੇ ਨੇ, ਝੂਠ ਮਾਰਦੇ ਨੇ?
ਤੁਹਾਨੂੰ ਸ਼ੱਕ ਹੈ?
ਕਿਉਂਕਿ ਉਹ ਇਲਜ਼ਾਮ ਤੁਹਾਡੇ ਤੇ ਲਾਉਂਦੇ, ਮੈਂ ਤਾਂ ਤੁਹਾਡੇ ਤੋਂ ਪੁੱਛ ਰਿਹਾ।
ਨਹੀਂ, ਮੈਂ ਕਹਿੰਦਾ Guinness Book of World Record ਜਦ ਨੰਬਰ 1 ਤੇ ਹੋਊਗਾ। ਮੈਂ ਪਰ ਇਹ ਤੋਂ ਵੱਡਾ ਇੱਕ ਕੇਜਰੀਵਾਲ ਹੈ। ਕੇਜਰੀਵਾਲ ਭਗਵੰਤ ਮਾਨ ਤੋਂ ਵੀ ਉੱਚੇ ਹੈ। ਮੈਂ ਤਾਂ ਚੈਲੰਜ ਕਰਦਾ ਤੁਹਾਡੇ ਰਾਹੀਂ ਮੁੱਖ ਮੰਤਰੀ ਨੂੰ, ਇੱਕ ਚੀਜ਼ ਵਿਦ ਐਗਜ਼ਾਮਪਲ ਦੱਸ ਦੇ, ਇੱਕ ਚੀਜ਼।
ਬਾਦਲ ਸਾਹਿਬ ਇਹ ਤਾਂ ਕਹਿੰਦੇ ਫਿਰਦੇ ਨੇ ਕਿ ਆਹ ਵੀ ਬਾਦਲ ਸਾਹਿਬ ਨੇ ਬਣਾਇਆ, ਆਹ ਵੀ ਵੱਡੇ ਬਾਦਲ ਸਾਹਿਬ ਨੇ ਬਣਾਇਆ, ਪਰ ਕਹਿੰਦੇ ਜਦੋਂ ਬਰਗਾੜੀ ਬਹਿਬਲ ਦੇ ਵਿੱਚ ਲੰਘਦੇ ਨੇ ਉਦੋਂ ਕਿਉਂ ਨਹੀਂ ਬਾਦਲ ਸਾਹਿਬ ਨੂੰ ਯਾਦ ਆਉਂਦਾ ਕਿ ਇੱਥੇ ਵੀ ਸਾਡੀ ਸੱਤਾ ਦੇ ਵਿੱਚ ਹੀ ਜਿਹੜਾ ਕੁਝ ਹੋਇਆ ਸੀ ਹੋਇਆ ਸੀ?
ਚਲੋ, ਕੇਜਰੀਵਾਲ ਰਿਪੇਅਰ ਉਦਘਾਟਨ ਕਰਦਾ ਤੇ ਸਟੈਪਨੀ ਨਾਲੋਂ ਨਾਲ ਖੜਾ ਹੁੰਦਾ ਹੈ। ਇਹਨੂੰ ਤਾਂ ਜਿਵੇਂ ਟਾਇਰ ਦੀ ਸਟੈਪਨੀ ਹੁੰਦੀ ਗੱਡੀ ਦੀ, ਉਵੇਂ ਵਰਤਦੇ ਸੀਐਮ ਨੂੰ। ਇਹ ਤੋਂ ਚੰਗਾ ਤਾਂ ਯਾਰ ਥੋੜਾ ਅੰਖ ਹੋਣੀ ਚਾਹੀਦੀ ਹੈ, ਘਰ ਤੋਂ ਛੱਡ ਕੇ ਪਰੇ ਚਲੇ ਜਾਏ। ਇੰਨਾ ਥੱਲੇ ਲੱਗਿਆ ਹੈ। ਟਰਾਂਸਫਾਰਮਰ ਜਿਹੜੇ ਫੂਕ ਜਾਂਦੇ ਹੈ, ਉਹਨਾਂ ਦੇ ਉਦਘਾਟਨ ਤੇ ਲੱਗੇ ਹੈ।
ਜੀ।
ਇਹਦਾ ਮਤਲਬ ਸਾਨੂੰ ਪਤਾ ਹੀ ਲੱਗ ਜਾਂਦਾ ਸਰਕਾਰ ਫੇਲ ਹੈ। ਜੇ ਟਰਾਂਸਫਾਰਮਰ ਤੇ ਜਾ ਕੇ ਮਿਨਿਸਟਰ ਉਦਘਾਟਨ ਕਰੂਗਾ, ਐਮਐਲਏ ਕਰੂਗਾ, ਤੇ ਉਹ ਸਰਕਾਰ ਨੂੰ ਸਰਕਾਰ ਕਹਿੰਦੇ ਲਾਇਕ ਹੈ।
ਹੂੰ ਹੂੰ
ਕਾਂਗਰਸ ਦੇ ਤੇ ਅੰਮ੍ਰਿਤਪਾਲ ਦੇ ਤੇ ਆਪ ਦੇ ਸਾਰੇ ਮੈਂਬਰ ਇੱਕ ਪਾਸੇ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ।
ਤੁਸੀਂ ਕੀ ਮੰਨਦੇ ਹੋ, ਕਿਉਂ ਇਹ ਜੀ
ਸੋ ਕਲੈਰਿਟੀ, ਮੈਂ ਕਲੈਰਿਟੀ ਆ ਕਹਿ ਰਿਹਾ ਆ, ਸਾਰੇ ਦਾ ਏਜੰਡਾ ਇੱਕੋ ਇੱਕ ਹੈ।
ਬੀਜੇਪੀ ਦੇ ਨਾਲ ਸਮਝੌਤਾ ਮੰਨਿਆ ਜਾ ਸਕਦਾ? ਕਿਉਂਕਿ ਪੰਜਾਬ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਚਰਚਾ ਆ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਵੀ ਬਹੁਤ ਚਰਚਾ, ਕਿਉਂਕਿ ਇਹ ਚਰਚਾ ਕਿ ਯਾਰ ਜੇ ਕਿਤੇ ਸਮਝੌਤਾ ਹੋ ਗਿਆ ਫਿਰ 27 ਦੇ ਵਿੱਚ ਸਰਕਾਰ ਪੱਕੀ ਆ, ਨਹੀਂ ਕਹਿੰਦੇ ਡਾਮਾਡੋਲਾ, ਇਹ ਜ਼ਰੂਰ ਦੱਸ ਦਿਓ।
ਸਰਕਾਰ ਦੀ ਅਸੀਂ ਸੋਚ ਨਹੀਂ ਰਹੇ
ਸਮਝੌਤੇ ਬਾਰੇ ਸੋਚਿਆ ਜਾ ਸਕਦਾ ਜਾਂ?
ਹਲੇ ਤੁਸੀਂ।
ਕੀ ਕਹਿੰਦੀ ਹੈ ਤਰਨਤਾਰਨ ਦੀ?
ਸਹੀ ਜਿਹੜੀ ਐਨਾਲਿਸਿਸ ਹੈ,
ਜੀ।
ਅਕਾਲੀ ਦਲ ਜਿੱਤੂਗਾ।
ਜੀ।
ਲੋਕਾਂ ਵਿੱਚ ਇੱਕ ਬਹੁਤ ਵੱਡਾ ਸੈਂਟੀਮੈਂਟ ਵਾਪਸ ਆ ਗਿਆ ਕਿ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲਿਆਉਣ ਦੇ ਬਗੈਰ ਕੋਈ ਚਾਰਾ ਨਹੀਂ ਪੰਜਾਬ ਦੇ ਲੋਕਾਂ ਨੂੰ।
ਜੀ। ਜੀ।
ਐਨ ਉਹਨਾਂ ਦੇ ਜਿਹੜਾ 10 ਸਾਲ ਦਾ ਐਕਸਪੀਰੀਅੰਸ ਹੋਇਆ ਨਾ ਆ ਤਜਰਬੇ ਦਾ, ਪਹਿਲੇ ਕੈਪਟਨ ਨੇ ਝੂਠੀ ਸਹੁੰ ਖਾ ਕੇ ਉਹ ਸਰਕਾਰ ਬਣਾ ਲਈ, ਉਹਦੇ ਭਗਵੰਤ ਮਾਨ ਆ ਕੇ ਝੂਠ ਬੋਲ ਕੇ ਸਰਕਾਰ ਬਣਾ ਲਈ, ਤੇ ਜੋ ਪੰਜਾਬ ਦਾ ਹਾਲਾਤ ਪਿਛਲੇ 10 ਸਾਲ 'ਚ ਬਣੇ, ਜਿਵੇਂ ਪੰਜਾਬ ਇੰਨਾ ਡਿਵੈਲਪਮੈਂਟ ਹੋ ਰਹੀ ਸੀ, ਸਾਰਾ ਕੁਝ ਰੁਕ ਕੇ ਇੱਕ ਸਲਾਈਡ ਚਲੀ ਗਈ।
ਹੂੰ ਹੂੰ ਜੀ। ਜੀ। ਹੂੰ ਜੀ।
ਸਾਡੇ ਟਾਈਮ 'ਚ ਵੀ ਆਰ ਇੱਕ ਨੰਬਰ 1 ਇਨ ਇਨਫਰਾਸਟ੍ਰਕਚਰ ਪੰਜਾਬ ਦੇਸ਼ 'ਚ, ਅੱਜ 19 ਨੰਬਰ 'ਤੇ ਚਲੇ ਗਿਆ।
ਜੀ।
ਸੋ ਲੋਕਾਂ ਦੇ ਮਨ 'ਚ ਹੁਣ ਰਿਅਲਾਈਜੇਸ਼ਨ ਹੋ ਗਈ ਹੈ ਕਿ ਆਪਣੇ ਆਪਣੀ ਹੈ ਤੇ ਆਪਣੀ ਪਾਰਟੀ ਅਕਾਲੀ ਦਲ ਹੈ, ਐਂਡ ਉਹ ਪਾਰਟੀ ਅਕਾਲੀ ਦਲ ਜਿਹੜੀ 105 ਸਾਲ ਪੁਰਾਣੀ ਪਾਰਟੀ ਹੈ।
ਜੀ। ਜੀ।
ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਈ ਨਵੇਂ ਲੋਕ ਆ ਜਾਂਦੇ ਹੈ, ਨਾਂ ਅਕਾਲੀ ਦਲ ਰੱਖ ਲੈਂਦੇ ਹੈ, ਪਰ ਹੈ ਪਿੱਛੇ ਤਾਰਾਂ ਉਹਨਾਂ ਦੀਆਂ ਕੋਈ ਹੋਰ ਚਲਾਉਂਦਾ ਹੈ।
ਜੀ। ਹੂੰ ਹੂੰ
ਪਰ ਹੁਣ ਕਲੈਰਿਟੀ ਆ ਗਈ ਲੋਕਾਂ ਨੂੰ, ਜਿਹਦੇ ਕਰਕੇ ਤੁਸੀਂ ਰਿਜ਼ਲਟ ਦੇਖੋਗੇ।
ਜੀ। ਪਰ ਬਾਦਲ ਸਾਹਿਬ, ਵੱਡਾ ਸਵਾਲ ਇਹ ਖੜਾ ਹੁੰਦਾ ਕਿ ਅੱਜ ਧਰਮੀ ਫੌਜੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦਿਸ ਗਏ? ਕਹਿੰਦੇ ਇਸ ਤੋਂ ਪਹਿਲਾਂ ਕਦੇ ਧਰਮੀ ਫੌਜੀ ਸ਼੍ਰੋਮਣੀ ਅਕਾਲੀ ਦਲ ਨੂੰ ਦਿਸੇ ਨਹੀਂ, ਅੱਜ ਅਚਾਨਕ ਧਰਮੀ ਫੌਜੀਆਂ ਦੀ ਯਾਦ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਆ ਗਈ?
ਸੀ ਅਕਾਲੀ ਦਲ ਜਿਹੜਾ ਹੈਗਾ ਨਾ, ਤੁਸੀਂ ਧਰਮੀ ਫੌਜੀ ਐਸੋਸੀਏਸ਼ਨ ਨੂੰ ਪੁੱਛ ਲਓ, ਧਰਮੀ ਫੌਜੀਆਂ ਨੂੰ ਕਿਸੇ ਨੂੰ ਪੁੱਛ ਲਓ,
ਜੀ। ਜੀ। ਹੂੰ
ਕੱਲੀ ਬਾਂਹ ਅਕਾਲੀ ਦਲ ਨੇ ਫੜੀ ਹੈ ਤੇ ਐਸਜੀਪੀਸੀ ਨੇ ਫੜੀ ਹੈ, ਹੋਰ ਕਿਸੇ ਨੇ ਨਹੀਂ ਫੜੀ।
ਜੀ। ਜੀ। ਹੂੰ
ਅਸੀਂ ਤਾਂ ਰਾਜੋਆਣਾ ਸਾਹਿਬ ਨੂੰ ਵੀ ਅੱਗੇ ਉਹਨਾਂ ਨੂੰ ਅਸੀਂ ਟਿਕਟ ਦਿੱਤੀ ਸੀ।
ਜੀ।
ਤੇ ਜਿੰਨੀ ਲੜਾਈ ਆ ਬੰਦੀ ਸਿੱਖਾਂ ਦੀ ਜੇ ਸਹੀ ਮਾਇਨੇ ਤੇ ਲੜੀ ਹੈ ਤੇ ਅਕਾਲੀ ਦਲ ਨੇ ਲੜੀ ਹੈ।
ਜੀ।
ਆ ਜਿੰਨੇ ਬੰਦੀ ਸਿੱਖ ਅੱਜ ਪੰਜਾਬ 'ਚ ਹੈ, ਉਹਨਾਂ ਨੂੰ ਪੰਜਾਬ 'ਚ ਲਿਆਉਣ ਤੇ ਸਭ ਤੋਂ ਵੱਡਾ ਕ੍ਰੈਡਿਟ ਜਾਂਦਾ ਵੱਡੇ ਬਾਦਲ ਸਾਹਿਬ ਦਾ।
ਜੀ।
ਵੱਖ-ਵੱਖ ਜੇਲ੍ਹਾਂ ਸੀ, ਉਹਨਾਂ ਨੇ ਇੱਥੇ ਲੈ ਕੇ ਆਏ।
ਜੀ।
ਰਾਜੋਆਣਾ ਸਾਹਿਬ ਨੂੰ ਫਾਂਸੀ ਲੱਗ ਜਾਣੀ ਸੀ ਜੇ ਅਕਾਲੀ ਦਲ ਨਾ ਹੁੰਦਾ।
ਜੀ।
ਵੱਡੇ ਬਾਦਲ ਸਾਹਿਬ ਨੇ ਜਦੋਂ ਸਹੁੰ ਹੀ ਚੁੱਕੀ ਸੀ ਤੇ ਉਦੋਂ ਉਹਨਾਂ ਦਾ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਕੱਲ੍ਹ ਫਾਂਸੀ ਲਾਓ, ਪਰ ਲੱਗਣ ਨਹੀਂ ਦਿੱਤੀ, ਅੱਜ ਤੱਕ ਨਹੀਂ ਲੱਗੀ।
ਹੂੰ ਹੂੰ ਹੂੰ
ਸੋ ਜਿਹੜੇ ਲੋਕ ਕਹਿੰਦੇ ਆ ਉਹ ਲੋਕ ਆ ਜਿਹੜੇ ਫਰਸਟ੍ਰੇਟਡ ਹੋਏ ਪਏ ਆ।
ਜੀ।
ਤੇ ਤੁਹਾਨੂੰ ਪਤਾ ਹੀ ਹੈ ਝੂਠ ਬੋਲਣ ਦਾ ਕੋਈ ਮਰਜ਼ੀ ਬੋਲੇ,
ਜੀ।
ਹੁਣ ਤਾਂ ਐਕਚੁਅਲੀ ਸਾਰਿਆਂ ਨੂੰ ਹੀ ਪਤਾ ਹੈ ਅਕਾਲੀ ਦਲ ਹੀ ਹੈ ਜੋ ਪੰਜਾਬ ਦੀ ਸਹੀ ਮਾਇਨੇ ਦੀ ਸੋਚ ਰੱਖਦੀ ਹੈ।
ਜੀ। ਪਰ ਵਿਰੋਧੀ ਇੱਕ ਗੱਲ ਹੋਰ ਕਹਿੰਦੇ ਨੇ, ਕਹਿੰਦੇ ਨੇ ਕਿ ਅਕਾਲੀ ਦਲ ਕੋਲੇ ਕੀ ਸਿਰਫ ਗੈਂਗਸਟਰ ਪਰਿਵਾਰ ਹੀ ਸੀ ਜਿਹਨਾਂ ਨੂੰ ਟਿਕਟ ਦਿੱਤੀ ਗਈ? ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਸ ਗੱਲ ਕਰਕੇ ਸਵਾਲ ਖੜੇ ਕਰਦਾ ਆ। ਕਾਂਗਰਸ ਦੀ ਗੱਲ ਕਰ ਲਓ, ਅਮਰਿੰਦਰ ਸਿੰਘ ਰਾਜਾ ਵੜਿੰਗ ਖੁੱਲ੍ਹ ਕੇ ਬੋਲਦੇ ਨੇ ਇਸ ਚੀਜ਼ ਦੇ ਉੱਪਰ। ਕਹਿੰਦੇ ਨੇ ਕਿ ਇਕੱਲੇ ਗੈਂਗਸਟਰ ਹੀ ਕਿਉਂ, ਗੈਂਗਸਟਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਪਾ ਰਹੀ ਹੈ, ਗੈਂਗਸਟਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਬੜਾਵਾ ਦੇ ਰਹੀ ਹੈ। ਕਹਿੰਦੇ ਪਤਾ ਨਹੀਂ ਕਿਹਦੇ ਕੰਨ ਨੂੰ ਜਾ ਕੇ ਫੋਨ ਲਾ ਦਿੱਤਾ ਜਾਵੇ ਤੇ ਕਹਿੰਦੇ ਨੇ ਕਿ ਭਾਈ ਜਾਂ ਤਾਂ ਸਾਡੇ ਵਾਲੇ ਪਾਸੇ ਆ ਜਾਓ, ਨਹੀਂ ਫਿਰ ਦੇਖਾਂਗੇ।
ਇੱਕ ਗੱਲ ਦੱਸੋ ਕਿ ਕਿਸੇ ਬੰਦੇ ਨੇ ਜਿਹਨੂੰ ਟੈਲੀਫੋਨ ਤੇ ਸਿਰ ਤੇ ਕੰਨ ਤੇ ਫੋਨ ਲਾਇਆ, ਕਿਸੇ ਉਹਨੇ ਨੇ ਬਿਆਨ ਦਿੱਤਾ?
ਐਵੇਂ ਇੱਕ ਧਰਮੀ ਫੌਜੀ ਪਰਿਵਾਰ ਨੂੰ ਤੁਸੀਂ ਗੈਂਗਸਟਰ ਜੋੜ ਦਿਓ, ਇਹ ਤਾਂ ਸ਼ਰਮ ਦੀ ਗੱਲ ਨਹੀਂ ਹੈ।
ਹੂੰ ਹੂੰ
ਉਹ ਵੀ ਕਾਂਗਰਸ ਵਰਗੀ ਪਾਰਟੀ।
ਜੀ।
ਆਈ ਰਾਜਾ ਵੜਿੰਗ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਹਿੰਦਾ, ਜਿਸ ਮਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਉਹ ਗੈਂਗਸਟਰ ਨਹੀਂ ਲੱਗਦੀ ਜਿਹਨੇ ਸਾਰਾ ਕੁਝ ਹੀ ਤਬਾਹ ਕਰਤਾ ਸਿੱਖ ਕੌਮ ਦਾ?
ਜੀ। ਜੀ। ਹੂੰ ਜੀ।
ਤੇ ਜਿਹੜੀ ਪਰਿਵਾਰ ਜਿਹਨੇ ਉਸ ਟਾਈਮ ਫੌਜ ਛੱਡ ਕੇ ਗੁਰੂ ਘਰ ਦੀ ਰੱਖਿਆ ਵਾਸਤੇ ਨਿਕਲੇ, ਉਹਨਾਂ ਨੂੰ ਗੈਂਗਸਟਰ ਬਣਾਤਾ। ਮੈਨੂੰ ਲੱਗਦਾ ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪਰ ਇੰਨੇ ਢੀਠ ਹੈ, ਇੰਨੇ ਬੇਸ਼ਰਮ ਹੈ, ਇਹਨਾਂ ਨੂੰ ਗਾਂਧੀ ਪਰਿਵਾਰ ਤੋਂ ਬਗੈਰ ਕੋਈ ਦਿਖਦਾ ਨਹੀਂ ਹੈ।
ਹੂੰ ਹੂੰ
ਉਹਨਾਂ ਵਾਸਤੇ ਸਾਰੇ ਗੈਂਗਸਟਰ ਹੈ ਐਕਸੈਪਟ ਗਾਂਧੀ ਪਰਿਵਾਰ।
ਹੂੰ ਹੂੰ
ਉਹਨਾਂ ਵਾਸਤੇ ਐਡੀ ਵੱਡੀ ਉਹ ਗੱਲਾਂ ਕਹਿ ਜਾਂਦੇ ਹੈ, ਪਰ ਮੈਨੂੰ ਲੱਗਦਾ ਸਿੱਖ ਜੇ ਉਹ ਸੱਚਾ ਸਿੱਖ ਹੈ ਨਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੀਆਂ ਗੱਲਾਂ ਕਹਿੰਦੇ
ਜੀ। ਹੂੰ ਹੂੰ ਪਰ ਅੰਮ੍ਰਿਤਪਾਲ ਬਾਠ ਨਾਲ ਕੀ ਸੰਬੰਧ ਆ, ਕੀ ਰਿਸ਼ਤਾ ਆ, ਕੌਣ ਹੈ, ਕੌਣ ਜਿਨ੍ਹਾਂ ਦੀ ਗੱਲ ਚੱਲਦੀ ਆ ਅੰਮ੍ਰਿਤਪਾਲ ਬਾਠ ਦੀ?
ਸੀ। ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਸਾਡੇ ਕੈਂਡੀਡੇਟ ਜਿਹੜੇ ਹੈਗੇ ਆਪਣੇ ਬੀਬੀ ਪ੍ਰਿੰਸੀਪਲ ਜੀ, ਇਹਨਾਂ ਦਾ ਜਿਹੜਾ ਹੈਗਾ ਨਾ ਬੜਾ ਪਰਿਵਾਰ, ਅਸੀਂ ਦੇਖਿਆ ਕਿ ਆਹ ਪਰਿਵਾਰ ਹੈ, ਇਸ ਪਰਿਵਾਰ ਦਾ ਕੁਰਬਾਨੀ ਹੈ।
ਜੀ। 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 ਜੀ।
ਐਂਡ ਸਾਡੀ ਸੋਚ ਸੀ ਕਿ ਅਸੀਂ ਨਵੇਂ ਲੋਕ ਚਿਹਰੇ ਲੈ ਕੇ ਆਈਏ, ਤੇ ਆਹ ਪਰਿਵਾਰ ਇਸ ਕਰਕੇ ਪਾਰਟੀ ਨੇ ਆਹ ਫੈਸਲਾ ਕੀਤਾ ਉਹਨਾਂ ਵਾਸਤੇ, ਕਿਉਂਕਿ ਇੱਕ ਪ੍ਰਿੰਸੀਪਲ ਰਿਟਾਇਰ ਹੋਏ ਹੈ।
ਜੀ। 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 ਜੀ।
ਤੁਸੀਂ ਉਹਨਾਂ ਦੀ ਸਪੀਚ ਵੀ ਸੁਣੋ, ਗੱਲਾਂ ਵੀ ਸੁਣੋ, ਬੜੇ ਨੇਕ ਪਰਿਵਾਰ ਤੋਂ ਹੈ।
ਜੀ। ਜੀ।
ਸਾਡੀ ਸੋਚ ਇਸ ਲਈ ਉਹਨਾਂ ਨੂੰ ਲਿਆ ਕਿਉਂਕਿ ਉਹ ਉਸ ਪਰਿਵਾਰ ਨੇ ਕੁਰਬਾਨੀ ਦਿੱਤੀ ਹੈ, ਤੇ ਐਂਡ ਪੰਜਾਬ ਦੇ ਲੋਕਾਂ ਨੂੰ ਹੁਣ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਜਿਹੜੇ ਲੋਕਾਂ ਨੂੰ ਜਿਹੜੇ ਇਹੋ ਜਿਹੇ ਪਰਿਵਾਰ ਹੈ, ਇਹਨਾਂ ਨੂੰ ਕਿਸੇ ਨੇ ਉਹਨਾਂ ਬਾਂਹ ਨਹੀਂ ਫੜੀ।
ਜੀ। ਹੂੰ
ਤੇ ਜੇ ਤੁਸੀਂ ਇਤਿਹਾਸ ਵੀ ਦੇਖੋਗੇ, ਬੰਦੀ ਸਿੱਖਾਂ ਦੀ ਲੜਾਈ ਇਕੱਲਾ ਅਕਾਲੀ ਦਲ ਲੜਦਾ ਰਿਹਾ।
ਜੀ। ਜੀ। ਤੁਸੀਂ ਪੰਥਕ ਦੀ ਗੱਲ ਕਰਦੇ ਹੋ, ਦੂਜੇ ਪਾਸੇ ਆਵਾਜ਼ ਇਹ ਆਉਂਦੀ ਹੈ ਕਿ ਪੰਥਕ ਧਿਰਾਂ ਇੱਕ ਹੋਈਆਂ ਨੇ, ਮਨਦੀਪ ਸਿੰਘ ਪੰਥਕ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਅਸੀਂ ਪੰਥਕ ਉਮੀਦਵਾਰ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਵੋਟਰ ਵੀ ਕਿਤੇ ਨਾ ਕਿਤੇ 605 ਦੇ ਵਿੱਚ ਨੇ ਕਿ ਅਸਲ ਪੰਥਕ ਆਖਰ ਦੇ ਵਿੱਚ ਹੈ ਕੌਣ, ਪੰਥਕ ਕਿਹਨੂੰ ਮੰਨਿਆ ਜਾਵੇ? ਜੇ ਪੰਥ ਨੂੰ ਵੋਟ ਪਾਉਣੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਈ ਜਾਵੇ ਜਾਂ ਫਿਰ ਮਨਦੀਪ ਖਾਲਸਾ ਨੂੰ ਪਾਈ ਜਾਵੇ? ਕਿਉਂਕਿ ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਪੰਥਕ ਧਿਰਾਂ ਭਾਈ, ਸਾਨੂੰ ਵੋਟ ਪਾਓ।
ਦੇਖੋ ਕੀ ਹੈ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, 105 ਸਾਲ ਪੁਰਾਣੀ ਪਾਰਟੀ ਹੈ, ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਇਤਿਹਾਸ ਹੈ, ਬੜੇ ਲੋਕ ਆਉਂਦੇ ਹੈ, ਆਪਣੇ ਆਪ ਨੂੰ ਪੰਥ ਕਹਿੰਦੇ ਆ, ਪਰ ਲੋਕ ਨਕਾਰ ਦਿੰਦੇ ਆ।
ਜੀ। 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 ਜੀ।
ਕਿਤੇ ਇੱਕ ਵਾਰ ਇੱਕ ਦੋ ਵਾਰ ਗੁੰਮਰਾਹ ਹੋ ਕੇ ਉਹ ਵੋਟਾਂ ਪੈ ਜਾਂਦੀਆਂ, ਉਹਦੇ ਬਾਅਦ ਕ੍ਰੈਸ਼ ਹੋ ਜਾਂਦਾ ਉਹਨਾਂ ਦਾ।
ਹੂੰ ਹੂੰ
ਕਿਉਂ ਹੁੰਦਾ? ਕਿਉਂਕਿ ਉਹਨਾਂ ਦੀ ਜਦੋਂ ਪਤਾ ਲੱਗਦਾ ਕ੍ਰੈਡੀਬਿਲਟੀ ਹੈ ਨਹੀਂ।
ਜੀ।
ਅੱਜ ਕਿਉਂ ਅਕਾਲੀ ਦਲ ਵਾਪਸ ਅੱਗੇ ਆ ਰਿਹਾ ਹੈ?
ਹੂੰ
ਕਿਉਂਕਿ ਲੋਕਾਂ ਨੇ ਰਿਅਲਾਈਜ਼ ਕਰ ਲਿਆ ਕਿ ਜੇ ਬਚਣਾ ਤੇ ਪੰਜਾਬ 'ਚ ਆਪਣੀ ਖੇਤਰੀ ਪਾਰਟੀ ਲੈ ਕੇ ਆਓ।
ਹੂੰ
ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਪੰਥਕ ਗੱਲ ਹੈ, SGPC ਦਾ ਇਲੈਕਸ਼ਨ ਜਿਹੜਾ ਕੱਲ੍ਹ ਹੋਇਆ, ਅ ਕਲੀਅਰ ਕੱਟ ਵਰਡਿਕਟ ਹੈ।
ਜੀ। ਜੀ। ਜੀ ਜੀ
ਇੱਕ ਪਾਸੇ 117, ਇੱਕ ਪਾਸੇ 18।
ਜੀ
ਪਿਛਲੀ ਵਾਰ 30 ਸੀ ਉਹਨਾਂ ਕੋਲੇ।
ਹੂੰ
ਐਂਡ ਅੱਜ ਜਿਹੜੇ ਸੀ, ਆਹ ਸਾਰੀਆਂ ਪਾਰਟੀਆਂ ਇਕੱਠੀਆਂ ਸੀ।
ਜੀ
ਇਹਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਵੀ ਬੰਦੇ ਸੀ, ਇਹਦੇ ਵਿੱਚ ਕਾਂਗਰਸ ਵੀ ਸੀ, ਇਹਦੇ ਵਿੱਚ ਬੀਜੇਪੀ ਦੇ ਵੀ ਲੋਕ ਜਿਹੜੇ ਬੀਜੇਪੀ ਸ਼ਾਮਲ ਹੈ, ਕੋਈ ਮੈਂਬਰ ਉਹ ਵੀ ਸੀ, ਤੇ ਆਮ ਆਦਮੀ ਪਾਰਟੀ ਦੇ ਸੀ।
ਜੀ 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 ਜੀ
ਤੁਸੀਂ ਦੇਖ ਲਓ, ਸਾਰੇ ਇਕੱਠੇ ਹੈ।
ਹੂੰ।
ਤੁਸੀਂ ਦੇਖ ਲਓ, ਇੱਕ ਪਲੇਟਫਾਰਮ ਤੇ ਕਾਂਗਰਸ ਦੇ ਤੇ ਅੰਮ੍ਰਿਤਪਾਲ ਦੇ ਤੇ ਆਪ ਦੇ ਸਾਰੇ ਮੈਂਬਰ ਇੱਕ ਪਾਸੇ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ। ਸੋ ਕਲੈਰਿਟੀ, ਮੈਂ ਕਲੈਰਿਟੀ ਆ ਕਹਿ ਰਿਹਾ, ਆ ਸਾਰੇ ਦਾ ਏਜੰਡਾ ਇੱਕੋ ਇੱਕ ਹੈ, ਸਾਰੀਆਂ ਦੂਜੀਆਂ, ਕਿ ਅਸੀਂ ਪੰਜਾਬ ਦੇ ਉੱਤੇ ਕਾਬਜ਼ ਤਾਂ ਹੋਵਾਂਗੇ ਜੇ ਆਪਾਂ ਰੀਜਨਲ ਪਾਰਟੀ ਨੂੰ ਖਤਮ ਕਰ ਦਈਏ।
ਤੁਸੀਂ ਕੀ ਮੰਨਦੇ ਹੋ, ਕਿਉਂ ਕਿਉਂ ਇਹ? ਜੀ ਜੀ ਹੂੰ ਜੀ
ਆਹ ਨੈਸ਼ਨਲ ਪਾਰਟੀ ਦਾ ਏਜੰਡਾ ਹੈ ਕਿ ਸਾਡੀ ਸਟੇਬਿਲਿਟੀ ਸੂਬੇ 'ਚ ਉੱਥੇ ਹੋਊਗੀ ਕਿ ਰੀਜਨਲ ਪਾਰਟੀ ਨੂੰ ਖਤਮ ਕਰ ਦਈਏ।
ਹੂੰ
ਹਰ ਸਟੇਟ 'ਤੇ ਕੋਸ਼ਿਸ਼ ਕਰਦੇ ਹੈ ਕਿ ਰੀਜਨਲ ਪਾਰਟੀ ਨੂੰ ਖਤਮ ਕਰੀਏ, ਕਿਉਂਕਿ ਇਕੱਲੀ ਰੀਜਨਲ ਪਾਰਟੀ ਹੈ ਜਿਹੜੀ ਆਪਣੇ ਸਟੇਟ ਵਾਸਤੇ ਲੜਦੀ ਹੈ।
ਹੂੰ
ਹੁਣ ਤੁਹਾਡੇ ਸਾਹਮਣੇ ਹੈ, ਜੇ ਪੰਜਾਬ ਤੇ ਹਰਿਆਣਾ 'ਚ ਲੜਾਈ ਹੋ ਜੇ ਕੋਈ ਮੁੱਦੇ ਤੇ, ਨਾ ਆਮ ਆਦਮੀ ਬੋਲਣਗੇ, ਨਾ ਚੰਡੀਗੜ੍ਹ ਆਪਣਾ ਕਾਂਗਰਸ ਵਾਲੇ ਬੋਲਣਗੇ, ਨਾ ਬੀਜੇਪੀ ਵਾਲੇ ਬੋਲਣਗੇ।
ਹੂੰ ਜੀ
ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖੋ ਕੀ ਹੋਇਆ,
ਜੀ
ਸਾਰੇ ਕੰਟਰੋਲ ਲੈ ਗਏ, ਕੱਲਾ ਬੋਲਣ ਵਾਲਾ ਕੱਲ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ ਹੂੰ
ਜਦੋਂ ਭਾਖੜਾ ਤੇ ਡੈਮ ਦੀ ਸਾਰੀ ਸਿਕਿਉਰਿਟੀ ਲੈ ਕੇ ਬੋਲਣ ਵਾਲਾ ਕੱਲਾ ਅਕਾਲੀ ਦਲ ਹੈ। ਕਿਉਂ? ਕਿਉਂਕਿ ਆਹ ਸੋਚਦੇ ਆ ਕਿ ਸਾਡਾ ਹਰਿਆਣੇ ਦੀ ਵੋਟਾਂ 'ਚ ਨਾ ਫਰਕ ਪੈ ਜੇ, ਸਾਡੀ ਦੂਜੀ ਸਟੇਟ 'ਚ ਵਟ ਕੇ, ਸਾਡੇ ਵਾਸਤੇ ਤਾਂ ਇੱਕੋ ਹੀ ਪੰਜਾਬ ਹੈ।
ਹੂੰ ਜੀ
ਸੋ ਜਿੰਨਾ ਤੱਕ ਸੂਬੇ ਦੇ ਲੋਕ ਆਪਣੀ ਰੀਜਨਲ ਪਾਰਟੀ ਨੂੰ ਪ੍ਰੈਫਰ ਨਹੀਂ ਕਰਦੇ, ਉਨੀ ਦੇਰ ਉਸ ਸੂਬੇ ਦੀ ਤਰੱਕੀ ਨਹੀਂ ਹੋ ਸਕਦੀ, ਕਿਉਂਕਿ ਰੀਜਨਲ ਪਾਰਟੀਆਂ ਵਾਸਤੇ ਆਪਣਾ ਸੂਬਾ ਹੈ, ਸਾਡੇ ਦਿਲ ਵੰਡਿਆ ਨਹੀਂ, ਇੱਕ ਜਗ੍ਹਾ ਤੇ ਹੀ ਹੈ।
ਹੂੰ ਹੂੰ ਤੁਸੀਂ ਕਹਿੰਦੇ ਹੋ ਸੂਬੇ ਦੀ ਤਰੱਕੀ ਨਹੀਂ ਹੋ ਸਕਦੀ। ਮੁੱਖ ਮੰਤਰੀ ਸਾਹਿਬ ਦੀਆਂ ਜੇ ਸਪੀਚਾਂ ਸੁਣੀਏ, ਪਿਛਲੇ ਮੁਕਤਸਰ ਸਾਹਿਬ ਦੀ ਜੋ ਕਿਤੇ ਵੀ ਸਪੀਚ ਸੁਣ ਲਈ, ਉਹ ਕਹਿੰਦੇ ਨੇ ਕਿ ਤਰੱਕੀ ਕਾਹਦੀ, ਜਿੰਨਾ ਲੁੱਟਿਆ ਜਿੰਨਾ ਕੁੱਟਿਆ ਇਹਨਾਂ ਪਾਰਟੀਆਂ ਨੇ ਕੁੱਟਿਆ। ਸਭ ਤੋਂ ਵੱਡੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਉਹ ਲਾਉਂਦੇ ਨੇ। ਕਹਿੰਦੇ ਨੇ ਕਿ ਬਾਦਲ ਸਾਹਿਬ ਇਹ ਤਾਂ ਕਹਿੰਦੇ ਫਿਰਦੇ ਨੇ ਕਿ ਆਹ ਵੀ ਬਾਦਲ ਸਾਹਿਬ ਨੇ ਬਣਾਇਆ, ਆਹ ਵੀ ਵੱਡੇ ਬਾਦਲ ਸਾਹਿਬ ਨੇ ਬਣਾਇਆ, ਪਰ ਕਹਿੰਦੇ ਜਦੋਂ ਬਰਗਾੜੀ ਬਹਿਬਲ ਦੇ ਵਿੱਚ ਲੰਘਦੇ ਨੇ ਉਦੋਂ ਕਿਉਂ ਨਹੀਂ ਬਾਦਲ ਸਾਹਿਬ ਨੂੰ ਯਾਦ ਆਉਂਦਾ ਕਿ ਇੱਥੇ ਵੀ ਸਾਡੀ ਸੱਤਾ ਦੇ ਵਿੱਚ ਹੀ ਜਿਹੜਾ ਕੁਝ ਹੋਇਆ ਸੀ ਹੋਇਆ ਸੀ।
ਚਲੋ ਜੇ ਉਹ ਕਹਿੰਦੇ ਹੈ ਸਰਕਾਰ ਉਹਨਾਂ ਦੀ ਹੈ, ਸਾਡੇ ਤੇ ਪਰਚਾ ਕਿਉਂ ਨਹੀਂ ਦਿੱਤਾ? ਸਰਕਾਰ ਤਾਂ ਉਹਨਾਂ ਦੀ ਹੈ।
ਜੀ
ਇੱਕ ਪਾਸੇ ਤੁਸੀਂ ਪਾਵਰ ਪਲਾਂਟ ਦੀ ਗੱਲ ਕਰ ਰਹੇ ਹੋ, ਇੱਕ ਪਾਸੇ ਰੋਡ ਦੀ ਕਰ ਰਹੇ ਹੋ, ਇੱਕ ਪਾਸੇ ਰਿਫਾਈਨਰੀ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਬਹਿਬਲ ਕਲਾਂ ਦੀ ਕਰ ਰਹੇ ਹੋ।
ਜੀ ਜੀ ਜੀ
ਮਾਨ ਸਾਹਿਬ, ਤੁਸੀਂ ਸੀ ਉੱਥੇ ਗਏ, ਤੁਹਾਨੂੰ ਸਟੇਜ ਤੋਂ ਕੱਢਿਆ ਗਿਆ ਸੀ ਕੋਈ ਸ਼ਰਾਬ ਪੀ ਕੇ।
ਜੀ ਜੀ
ਉਹ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਸੀ ਉੱਥੇ ਬੈਠੇ ਸੀ ਸ਼ਰਾਬ ਪੀ ਕੇ।
ਜੀ
ਭਗਵੰਤ ਮਾਨ ਨੂੰ ਤਾਂ ਪਤਾ ਹੀ ਨਹੀਂ।
ਜੀ
ਬੇਸਿਕਲੀ ਮੇਰਾ ਮਤਲਬ ਹੈ, ਉਹ ਮੈਨੂੰ ਲੱਗਦਾ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਵੜ ਗਿਆ ਹੈ।
ਜੀ
ਕਿ ਉਹਨੂੰ ਜੋ ਬੋਲਦਾ ਉਹਦਾ ਪਤਾ ਹੀ ਨਹੀਂ। ਇੱਕ ਵਾਰ ਵੀ ਮਾਨ ਸਾਹਿਬ ਨੇ ਆਪਣੇ 4 ਸਾਲਾਂ 'ਚ ਕਿਸੇ ਭਾਸ਼ਣ 'ਚ ਕਿਹਾ ਕਿ ਮੈਂ ਆਹ ਚੀਜ਼ ਬਣਾਈ ਹੈ ਪੰਜਾਬ ਵਾਸਤੇ?
ਉਹ ਤਾਂ ਕਹਿੰਦੇ ਨੇ ਜੀ ਕਿ ਜੀ ਪਿਛਲੇ ਦਿਨਾਂ ਦੇ ਵਿੱਚ ਸਕੂਲਾਂ ਦੀ ਗੱਲ ਕਰਦੇ ਨੇ, ਹਸਪਤਾਲਾਂ ਦੀ, ਮਤਲਬ ਤੁਸੀਂ ਕਿਹਾ ਗੱਲਾਂ ਕਰਦੇ ਨੇ, ਹਸਪਤਾਲਾਂ ਦੀ ਗੱਲ ਕਰਦੇ ਨੇ, ਕਹਿੰਦੇ ਸਕੂਲ ਬਣਾਏ, ਹਸਪਤਾਲ ਬਣਾਏ।
ਐਗਜ਼ਾਮਪਲ ਕਿਹੜੀ ਚੀਜ਼ ਕਹੀ ਹੈ? ਕਿਹੜੇ ਸਕੂਲ, ਕਿਹੜੇ ਹਸਪਤਾਲ? ਨਹੀਂ ਨਹੀਂ, ਮੈਨੂੰ ਐਗਜ਼ਾਮਪਲ ਦਿਓ ਨਾ, ਕਿਹੜਾ ਹਸਪਤਾਲ ਬਣਾਇਆ? ਨਹੀਂ, ਕਿਹੜਾ ਹਸਪਤਾਲ, ਕਿਹੜਾ ਸਕੂਲ ਬਣਾਇਆ, ਨਾਂ ਦੱਸ ਦਿਓ, ਕਿਹੜੇ ਪਿੰਡ ਬਣਾਇਆ?
ਉਹ ਤਾਂ ਕਹਿੰਦੇ ਨੇ ਕਿ ਬਣਾਏ ਨੇ।
ਯਾਰ ਪਿੰਡ ਦਾ ਨਾਂ ਦੱਸੋ, ਅਸੀਂ ਦੱਸਦੇ ਹਾਂ।
ਤੁਸੀਂ ਕਹਿੰਦੇ ਕੁਝ ਵੀ ਨਹੀਂ ਬਣਾਇਆ।
ਏਮਜ਼ ਬਠਿੰਡਾ ਬਣਾਇਆ ਅਸੀਂ, ਏਮਜ਼ ਬਠਿੰਡਾ ਬਣਾਇਆ ਅਸੀਂ ਰਿਫਾਈਨਰੀ ਬਣਾਈ ਹੈ, ਅਸੀਂ ਏਅਰਪੋਰਟ ਬਣਾਇਆ, ਬਠਿੰਡਾ ਸ਼ਹਿਰ, ਲੁਧਿਆਣਾ ਸ਼ਹਿਰ ਸਾਰੇ ਅਸੀਂ ਡਿਵੈਲਪ ਕੀਤੇ, ਬਾਬਾ ਫਰੀਦ ਯੂਨੀਵਰਸਿਟੀ ਅਸੀਂ ਬਣਾਈ ਹੈ।
ਜੀ ਜੀ ਹੂੰ
ਤੁਸੀਂ ਜਿਹੜੇ ਜਿੰਨੇ ਵੀ ਤੁਸੀਂ ਇੰਸਟੀਟਿਊਸ਼ਨਸ ਹੈ, ਪਤਾ ਕਰੋ ਕਦੋਂ ਬਣੇ, ਜਿਹੜਾ ਅਕਾਲੀ ਦਲ ਨੇ ਬਣਾਇਆ।
ਜੀ ਜੀ
ਇੱਕ ਵੀ ਚੀਜ਼ ਮੈਂ ਇਕੱਲੇ ਮੇਰੇ interview ਬਾਅਦ ਮੈਂ ਬੇਨਤੀ ਕਰਾਂਗਾ, ਤੁਸੀਂ ਕਾਂਗਰਸ ਦੇ ਲੀਡਰ ਨੂੰ interview 'ਚ ਬੁਲਾਇਓ ਤੇ ਝਾੜੂ ਵਾਲਿਆਂ ਨੂੰ, ਉਹਨਾਂ ਨੂੰ ਕਹੋ ਤੁਸੀਂ ਨਾਂ ਗਿਣਾਉਣ ਲੱਗ ਜਾਓ ਇੰਸਟੀਟਿਊਸ਼ਨਸ ਦੇ, ਐ ਨਾ ਕਹੋ ਕਿ ਅਸੀਂ ਕੀਤਾ।
ਜੀ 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 ਜੀ
ਤੁਸੀਂ ਤਾਂ ਐਗਜ਼ਾਮਪਲ ਦਿਓ। ਮਾਨ ਸਾਹਿਬ ਭਗਵੰਤ ਮਾਨ ਨੇ 4 ਜਾਂ 5 ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਹੈ।
ਜੀ ਜੀ
ਸੰਗਰੂਰ ਮੈਡੀਕਲ ਕਾਲਜ ਦੇ ਅੱਜ ਤੱਕ ਇੱਟ ਨਹੀਂ ਲੱਗੀ,
ਜੀ
ਇੱਟ ਨਹੀਂ ਲੱਗੀ ਉਹਦੇ ਆਪਣੇ ਜ਼ਿਲ੍ਹੇ 'ਚ।
ਹੂੰ
ਆਹੀ ਤਾਂ ਕਾਰਨ ਹੈ ਹੁਣ ਲੋਕ ਸਮਝ ਗਏ ਹੈ ਕਿ ਪਛਤਾ ਰਹੇ ਹੈ ਕਿ ਗਲਤੀ ਕਰ ਲਈ, ਐ ਜੇ ਠੱਗ ਇੱਥੇ ਆਏ।
ਹੂੰ ਜੀ
ਹੁਣ ਆਮ ਆਦਮੀ ਪਾਰਟੀ ਦੀ ਮੈਂਟੈਲਿਟੀ ਤਾਂ ਪਤਾ ਲੱਗ ਜਾਂਦਾ ਕੇਜਰੀਵਾਲ ਦੇ ਭਾਸ਼ਣ ਤੋਂ, ਜਿਹੜਾ ਪਰਸੋਂ ਨੇ ਭਾਸ਼ਣ ਦਿੱਤਾ ਹੈ ਕਿ ਪੂਰਾ ਪੰਜਾਬ, ਪਹਿਲੀ ਗੱਲ ਤੁਹਾਨੂੰ ਐ ਨਹੀਂ ਪਤਾ ਕਿ ਪੂਰੇ ਪੰਜਾਬ 'ਚ ਹੜ੍ਹ ਨਹੀਂ ਆਏ।
ਜੀ ਜੀ ਜੀ
ਉਹਨੇ ਕਿਹਾ ਜੀ ਸਾਰਾ ਪੰਜਾਬ ਡੁੱਬ ਗਿਆ, ਮੇਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਮਹੀਨੇ ਦੇ ਅੰਦਰ ਸਾਰੇ ਕਿਸਾਨਾਂ ਦੇ ਖਾਤਿਆਂ 'ਚ 50,000 ਰੁਪਏ ਪਾਤਾ ਕਿੱਲੇ ਮਗਰ।
ਹੂੰ ਜੀ
ਦੇਖੋ ਇਹ ਜਿਹਾ ਬਿਆਨ, ਝੂਠ ਤੇ ਝੂਠ, ਉਹੀ ਉਹੀ ਬਿਆਨ ਭਗਵੰਤ ਮਾਨ ਦੇਈ ਜਾਂਦਾ।
ਹੂੰ ਹੂੰ
ਮੈਂ ਸਕੂਲ ਬਣਾਤੇ, ਨਾਂ ਤਾਂ ਦੱਸੇ ਕਿਹੜਾ ਸਕੂਲ ਬਣਾਇਆ, ਕਿਹੜਾ ਹਸਪਤਾਲ ਬਣਾਇਆ, ਕਿਹੜੀ ਚੀਜ਼ ਬਣਾਈ ਹੈ, ਦੱਸ ਨਹੀਂ ਸਕਦੇ।
ਹੂੰ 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 ਬਾਦਲ ਸਾਹਿਬ, ਹਾਲਾਂਕਿ ਅਕਾਲੀ ਦਲ ਨੂੰ ਬੜਾ ਸਮਾਂ ਹੋ ਗਿਆ ਸੱਤਾ ਤੋਂ ਪਾਸੇ ਗਏ ਨੂੰ, ਪਰ ਅੱਜ ਵੀ ਜੇਕਰ ਭਗਵੰਤ ਸਿੰਘ ਮਾਨ ਦੀਆਂ ਸਪੀਚਾਂ ਦੀ ਗੱਲ ਕਰੀਏ, ਭਗਵੰਤ ਸਿੰਘ ਮਾਨ ਦੇ ਭਾਸ਼ਣਾਂ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਤੇ ਹਰ ਭਾਸ਼ਣ ਦੇ ਵਿੱਚ ਉਹਨਾਂ ਦੇ 10 ਤੋਂ 15 ਮਿੰਟ ਜਿਹੜੇ ਉਹ ਜ਼ਰੂਰ ਹੁੰਦੇ ਆ। ਤੁਸੀਂ ਇਹਨਾਂ ਦਾ ਖਾਸ ਕਰ ਕੀ ਕਾਰਨ ਮੰਨਦੇ?
ਇਕੱਲੇ ਭਗਵੰਤ ਮਾਨ ਦੇ ਨਹੀਂ, ਕਾਂਗਰਸ ਦਾ ਭਾਸ਼ਣ ਦੇਖ ਲਓ, ਇੱਕੋ ਹੀ ਗੱਲ, ਬਾਦਲ ਬਾਦਲ ਬਾਦਲ, ਕਿਉਂਕਿ ਡਰਦੇ ਇਕੱਲੇ ਬਾਦਲ ਤੇ ਅਕਾਲੀ ਦਲ ਤੋਂ।
ਜੀ ਜੀ ਹੂੰ ਹੂੰ
ਉਹਨੂੰ ਪਤਾ ਕਿ ਅੱਜ ਜ਼ਮੀਨ ਨਾਲ ਜੁੜੀ ਪਾਰਟੀ ਹੈ।
ਹੂੰ
ਚਲੋ ਕੋਈ ਕਾਰਨਾਂ ਕਰਕੇ ਇਹਨਾਂ ਦੇ ਝੂਠ ਨਾਲ ਇਹਨਾਂ ਨੇ ਜਦੋਂ ਇੰਨੇ ਡਰਾਮੇ ਕੀਤੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਥੋੜ੍ਹੀ ਪੋਜੀਸ਼ਨ ਵੀਕ ਹੋਈ ਹੈ, ਪਰ ਵੀਕ ਨਹੀਂ ਹੋਈ, ਬੇਸ ਉਨਾ ਹੀ ਸਟਰੋਂਗ ਹੈ, ਨੀਹਾਂ ਉਨੀਆਂ ਮਜ਼ਬੂਤ ਹੈ।
ਹੂੰ ਹੂੰ ਹੂੰ
ਹੁਣ ਤਾਂ ਰਿਬਾਊਂਡ ਦਾ ਟਾਈਮ ਆ ਗਿਆ ਹੈ, ਕਿਉਂਕਿ ਲੋਕਾਂ ਦਾ ਜੋ ਪਿਆਰ ਮਿਲ ਰਿਹਾ ਹੈ, ਤੁਹਾਨੂੰ ਤਰਨਤਾਰਨ ਇਲੈਕਸ਼ਨ 'ਚ ਹੀ ਪਤਾ ਲੱਗ ਜੂਗਾ।
ਹੂੰ ਜੀ
ਜਿਹੜੇ ਆ ਕਹਿੰਦੇ ਸੀ ਖਤਮ ਹੋ ਗਿਆ ਅਕਾਲੀ ਦਲ, ਹੁਣ ਪਤਾ ਲੱਗ ਜੂਗਾ ਤਰਨਤਾਰਨ ਇਲੈਕਸ਼ਨ 'ਚ
ਹੂੰ ਤੁਸੀਂ ਸੈਮੀਫਾਈਨਲ ਮੰਨਦੇ ਹੋ ਤਰਨਤਾਰਨ ਇਲੈਕਸ਼ਨ ਨੂੰ? 2027 ਦਾ ਸੈਮੀਫਾਈਨਲ ਮੰਨਦੇ ਹੋ ਤੁਸੀਂ?
100%, ਕਿਉਂਕਿ ਆਹ ਇਲੈਕਸ਼ਨ ਉਸ ਟਾਈਮ 'ਚ ਆਇਆ ਜਦੋਂ ਹੁਣ ਇੱਕ ਸਾਲ ਰਹਿ ਗਿਆ।
ਜੀ
ਆਮ ਆਦਮੀ ਪਾਰਟੀ ਬੜਾ ਸਰਕਾਰ ਦਾ ਜ਼ੋਰ ਲਾ ਰਹੀ ਹੈ।
ਜੀ।
ਆਮ ਆਦਮੀ ਪਾਰਟੀ ਨੇ ਆਪਣੇ ਪੁਲਿਸ ਵਾਲੇ ਲਿਆਂਦੇ ਆ, ਪੋਸਟਿੰਗ ਕਰਾਈ ਹੈ, SHO ਤੋਂ ਲੈ ਕੇ DSP। ਤੁਸੀਂ ਦੇਖ ਲਓ ਜਿਹੜੇ ਆਪਣੇ ਹੈਗੇ ਫੂਡ ਇੰਸਪੈਕਟਰ, ਜਿਹੜੇ ਅਕਾਲੀ ਦਲ ਦੇ ਕਿਸੇ ਦੁਕਾਨ ਹੈ ਉੱਥੇ ਜਾ ਕੇ ਉਹਦੇ ਸੈਂਪਲ ਭਰੀ ਜਾਂਦੇ ਹੈ।
ਜੀ, ਹੂੰ
SHO ਬੁਲਾ ਬੁਲਾ ਕੇ ਸਰਪੰਚਾਂ ਦੇ ਝੂਠੇ ਕੇਸ ਕੀਤੀ ਜਾਂਦੇ ਆ। 70 ਸਾਡੇ ਲੀਡਰਾਂ ਤੇ 751 ਕਰਤੀ ਇਹਨਾਂ ਨੇ।
ਜੀ।
SHO ਤੇ DSP ਦੋਨੋਂ ਹੀ ਇੱਕੋ ਮਿਸ਼ਨ ਤੇ ਲੱਗੇ ਹੈ ਕਿ ਅਸੀਂ ਆਮ ਆਦਮੀ ਨੂੰ ਜਿਤਾਉਣਾ ਹੈ।
ਜੀ
ਸਾਡੇ ਤੇ ਹਰ ਵਰਕਰ ਤੇ ਮਗਰ ਪਏ ਹੈ, ਕਿਉਂਕਿ ਸਰਕਾਰ ਯੂਜ਼ ਕਰ ਰਹੀ ਹੈ ਉਹਨਾਂ ਨੂੰ।
ਜੀ, ਹੂੰ
ਤੂੰ ਝੂਠੇ ਕੇਸ ਕਿਵੇਂ ਅੰਮ੍ਰਿਤਸਰ ਤੋਂ ਪੁਲਿਸ ਆ ਰਹੀ ਹੈ ਉਹ ਅਰੈਸਟ ਕਰਨ ਵਾਸਤੇ।
ਪਰ ਸਰਕਾਰੀ ਮਸ਼ੀਨਰੀ ਦੇ ਨਾਲ ਲੜਨਾ ਕਿੰਨਾ ਕੁ ਸੁਖਾਲਾ ਹੋਊਗਾ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਨੂੰ? ਕਿਉਂਕਿ ਅਕਸਰ ਇਹ ਚਰਚਾਵਾਂ ਨੇ ਕਿ ਜਿਹੜੀ ਜ਼ਿਮਨੀ ਚੋਣ ਹੁੰਦੀ ਹੈ ਉਹ ਸਰਕਾਰ ਦੀ ਹੁੰਦੀ ਹੈ, ਸਰਕਾਰ ਆਪਣਾ ਸਭ ਕੁਝ ਵਰਤਦੀ ਆ, ਆਪਣੀ ਪਾਵਰ ਸਭ ਕੁਝ ਵਰਤਦੀ ਆ। ਕਿੰਨਾ ਕੁ ਸੁਖਾਲਾ ਹੋਊਗਾ ਸਰਕਾਰ ਦੇ ਖਿਲਾਫ ਲੜਨਾ, ਕਿਉਂਕਿ ਇੱਕ ਜ਼ਿਮਨੀ ਚੋਣ ਆ, ਪੂਰੀ ਦੀ ਪੂਰੀ ਸਰਕਾਰ, ਦਿੱਲੀ ਵਾਲੇ ਨੇਤਾ ਸਾਰੇ ਤਰਨਤਾਰਨ ਦੇ ਵਿੱਚ ਬੈਠੇ ਨੇ।
ਦੇਖੋ, ਮੈਂ ਉਹੀ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਹਿ ਰਿਹਾ ਸੀ ਨਾ ਖਤਮ ਹੋ ਗਈ ਹੈ, ਤੁਹਾਨੂੰ ਆਹ ਰਿਜ਼ਲਟ ਦੱਸ ਦੂਗਾ ਕੀ ਪੋਜੀਸ਼ਨ ਅਕਾਲੀ ਦਲ ਦੀ ਪੰਜਾਬ 'ਚ।
ਜੀ, ਹੂੰ
ਸਹੀ ਮਾਇਨੇ ਤੇ ਆਮ ਕਿਸੇ ਵੀ ਚਲੇ ਜਾਓ, ਸਾਰੇ ਯਾਦ ਕਰਦੇ ਅਕਾਲੀ ਦਲ ਨੂੰ, ਸਾਰੇ ਯਾਦ ਕਰਦੇ ਵੱਡੇ ਬਾਦਲ ਸਾਹਿਬ ਨੂੰ।
ਜੀ, ਜੀ, ਹੂੰ
ਉਹ ਜਿਹੜੇ ਸਾਲ ਸੀ ਉਹਨਾਂ ਥੱਲੇ, ਉਹ ਗੋਲਡਨ ਪੀਰੀਅਡ ਸੀ ਪੰਜਾਬ ਦਾ, ਡਿਵੈਲਪਮੈਂਟ ਦਾ।
ਹੂੰ ਹੂੰ
ਆਮ ਗਰੀਬ ਕਿਸਾਨ ਮਜ਼ਦੂਰ ਦੀ ਗੱਲ ਕੀਤੀ ਜਾਂਦੀ ਸੀ।
ਜੀ।
ਅੱਜ ਤੁਸੀਂ ਆਪਣੇ ਅੰਮ੍ਰਿਤਸਰ ਸਾਹਿਬ ਬੈਠੇ ਆ, ਦੇਖੋ ਕਿਹੋ ਜਿਹਾ ਸ਼ਹਿਰ ਬਣਾਤਾ ਤੇ ਅੱਜ ਕਿੰਨੇ ਇਨਫਰਾਸਟ੍ਰਕਚਰ ਕਰੈਕ ਕਰ ਗਿਆ।
ਹੂੰ ਜੀ।
ਜੋ ਕੁਛ ਵੀ ਬਣਿਆ ਉਹ ਉਸੇ ਟਾਈਮ 10 ਸਾਲ ਬਣਿਆ, ਹੁਣ ਤਾਂ ਕੁਛ ਬਣਿਆ ਹੀ ਨਹੀਂ।
ਹੂੰ
ਬਣਨਾ ਕੀ ਸੀ, ਉਹ ਸਾਰਾ ਹੁਣ ਖਤਮ ਹੋ ਰਿਹਾ।
ਇਹਨਾਂ 4 ਸਾਲਾਂ 'ਚ ਕੋਈ ਪ੍ਰਾਪਤੀ ਮੰਨਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਕੋਈ ਇੱਕ ਪ੍ਰਾਪਤੀ ਹੁਣ ਤੱਕ ਦਾ ਜਿਹੜਾ ਟੈਨਿਓਰ ਰਿਹਾ ਉਹਨਾਂ ਦਾ?
ਮੈਂ ਤਾਂ ਚੈਲੰਜ ਕਰਦਾ ਤੁਹਾਡੇ ਰਾਹੀਂ
ਜੀ
ਮੁੱਖ ਮੰਤਰੀ ਨੂੰ, ਇੱਕ ਚੀਜ਼ ਵਿਦ ਐਗਜ਼ਾਮਪਲ ਦੱਸ ਦੇ, ਇੱਕ ਚੀਜ਼। ਮੈਂ ਆਹੀ ਕੁਐਸਚਨ ਪੰਜਾਬ ਦੀ ਅਸੈਂਬਲੀ 'ਚ ਕਾਂਗਰਸ ਨੂੰ ਪੁੱਛਿਆ ਸੀ।
ਜੀ।
ਕਾਂਗਰਸ ਦਾ 25 ਸਾਲ ਹੋ ਗਏ ਪਿਛਲੇ 60 ਸਾਲਾਂ 'ਚ ਰਾਜ ਕਰਦੇ।
ਜੀ।
ਮੈਂ ਉਹਨਾਂ ਨੂੰ ਆਹੀ ਕੁਐਸਚਨ ਪੁੱਛਿਆ ਸੀ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ 'ਚ, ਕਿਸੇ ਵੀ ਚੀਜ਼ ਦੀ ਪੰਜ ਹੋਣ।
ਹੂੰ ਹੂੰ
ਨਹੀਂ ਦੱਸ ਸਕੇ। ਜਦੋਂ ਮੈਂ ਇੱਕ ਕਿਹਾ, ਉਹਨਾਂ ਨੇ ਤੁਹਾਨੂੰ ਪਤਾ ਕੀ ਜਵਾਬ ਦਿੱਤਾ ਸੀ?
ਜੀ।
ਕਿ ਜਿਹੜੀਆਂ ਸੜਕਾਂ ਟੁੱਟੀਆਂ ਸੀ ਅਸੀਂ ਰਿਪੇਅਰ ਕੀਤੀਆਂ ਸੀ। ਆਹ ਤਾਂ ਇਹਨਾਂ ਦੀ ਹੈ।
ਹੂੰ ਪੈਚ ਵਰਕ, ਪੈਚ ਵਰਕ
ਹਾਂ, ਹੁਣ ਇਹਨਾਂ ਦਾ ਕੀ ਹਾਲ ਹੈ? ਟਰਾਂਸਫਾਰਮਰ ਜਿਹੜੇ ਫੂਕ ਜਾਂਦੇ ਹੈ ਉਹਨਾਂ ਦੇ ਉਦਘਾਟਨ ਤੇ ਲੱਗੇ ਹੈ।
ਜੀ,
ਇਹਦਾ ਮਤਲਬ ਤੁਹਾਨੂੰ ਪਤਾ ਹੀ ਲੱਗ ਜਾਂਦਾ ਸਰਕਾਰ ਫੇਲ ਹੈ।
ਹੂੰ
ਜੇ ਟਰਾਂਸਫਾਰਮਰ ਤੇ ਜਾ ਕੇ ਮਿਨਿਸਟਰ ਉਦਘਾਟਨ ਕਰੂਗਾ, MLA ਕਰੂਗਾ, ਤੇ ਉਹ ਸਰਕਾਰ ਨੂੰ ਸਰਕਾਰ ਕਹਿੰਦੇ ਲਾਇਕ ਹੈ।
ਹੂੰ ਹੂੰ ਜਿਵੇਂ ਤੁਸੀਂ ਗੱਲ ਕੀਤੀ ਕਿ ਸੈਮੀਫਾਈਨਲ ਜ਼ਰੂਰ ਹੈ 2027 ਦੇ ਲਈ। 2027 ਦੇ ਲਈ ਜੇਕਰ ਮੁੱਖ ਮੁੱਦੇ ਪੰਜਾਬ ਦੇ ਮੰਨਿਆ ਜਾਵੇ ਜਿਹੜੇ ਉਂਗਲਾਂ ਤੇ ਨੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਪਹਿਲ ਦੇ ਆਧਾਰ ਤੇ ਇਹਨਾਂ ਮੁੱਦਿਆਂ ਤੇ ਗੱਲਬਾਤ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਹੋਵੇਗੀ, ਉਹ ਕਿਹੜੇ ਕਿਹੜੇ ਮੰਨਦੇ ਹੋ ਪੰਜਾਬ ਦੇ?
ਪਹਿਲੀ ਗੱਲ, ਅਸੀਂ ਪੰਜਾਬ ਵਿੱਚ ਵਾਪਸ ਅਮਨ ਸ਼ਾਂਤੀ ਲੈ ਕੇ ਆਵਾਂਗੇ।
ਜੀ।
ਗੈਂਗਸਟਰ ਸਾਰੇ ਰਾਜ ਖਤਮ ਕੀਤਾ ਜਾਊਗਾ, ਸਟਰੋਂਗ ਹੈਂਡ ਯੂਜ਼ ਕੀਤਾ ਜਾਊਗਾ ਐਂਡ ਡਰੱਗਸ ਦੇ ਖਿਲਾਫ we will go to the source, we will run the state to save the state.
ਹੂੰ ਹੂੰ ਜੀ। ਹੂੰ ਜੀ।
ਸਾਡੇ ਵਾਸਤੇ ਆ ਘਰ ਹੈ, ਆਪਣੇ ਘਰ ਨੂੰ ਬਚਾਉਣਾ ਹੁਣ ਬਹੁਤ ਜ਼ਰੂਰੀ ਹੈ।
ਜੀ। ਜੀ।
ਕਿਉਂ ਲੈ ਕਹਿਣਾ ਨਹੀਂ, ਹੁਣ ਤੱਕ ਕਰਕੇ ਦਿਖਾਉਣਾ ਪੈਣਾ।
ਹੂੰ
ਤੇ ਤੁਸੀਂ ਦੇਖਿਆ ਕਿ ਆਪਣਾ ਪੰਜਾਬ ਜਦੋਂ ਆਪਣੀ ਸਰਕਾਰ ਸੀ ਕਿਵੇਂ ਹਰ ਇੰਡੈਕਸ ਤੇ ਅੱਗੇ ਜਾ ਰਿਹਾ ਸੀ, ਪਰ 10 ਸਾਲ ਪਿੱਛੇ ਹੋ ਗਿਆ।
ਹੂੰ ਜੀ। ਜੀ।
ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ,
ਜੀ।
ਜੋ ਪੰਜਾਬ ਦੀ ਅੱਜ ਹਾਲਾਤ ਹੈ, ਜੇ ਬਚਾਉਣਾ ਪੰਜਾਬ ਨੂੰ, ਕਿਉਂਕਿ ਹੁਣ ਆਪਾਂ ਪਹਿਲੇ ਪੰਜਾਬੀ ਸੋਚਦੇ ਸੀ ਆਪਣੇ ਬੱਚੇ ਸਾਰੇ ਕੋਈ ਕੈਨੇਡਾ ਭੇਜ ਰਿਹਾ ਸੀ, ਕੋਈ ਅਮਰੀਕਾ ਭੇਜ ਰਿਹਾ ਸੀ, ਕੋਈ ਆਸਟ੍ਰੇਲੀਆ ਭੇਜ ਰਿਹਾ, ਹੁਣ ਤਾਂ ਸਾਰੇ ਦੇਸ਼ਾਂ ਨੇ ਬੰਦ ਕਰਤੇ ਆ।
ਹੂੰ ਹੂੰ ਜੀ।
ਹੁਣ ਫਿਊਚਰ ਉਹਨਾਂ ਦਾ ਪੰਜਾਬ 'ਚ ਹੀ ਹੈ।
ਜੀ।
ਤੇ ਆਪਣਾ ਫਿਊਚਰ, ਆਪਣੇ ਬੱਚਿਆਂ ਦਾ ਫਿਊਚਰ ਤਾਂ ਹੀ ਸਿਕਿਉਰ ਹੋਣਗੇ ਜੇ ਤੇ ਸਟਰੋਂਗ ਗਵਰਨਮੈਂਟ ਆਊਗੀ।
ਪਰ ਬਾਦਲ ਸਾਹਿਬ, ਤੁਸੀਂ ਗੈਂਗਸਟਰਵਾਦ ਦੀ ਗੱਲ ਕਰਦੇ ਹੋ, ਤੁਸੀਂ ਡਰੱਗਸ ਦੀ ਗੱਲ ਕਰਦੇ ਹੋ, ਵਿਰੋਧੀਆਂ ਦੀ ਗੱਲ ਕਰੀਏ ਤਾਂ ਵਿਰੋਧੀ ਗੈਂਗਸਟਰਵਾਦ ਦਾ ਭਾਂਡਾ ਜਿਹੜਾ ਉਹ ਵੀ ਸ਼੍ਰੋਮਣੀ ਅਕਾਲੀ ਦਲ ਤੇ ਭੰਨਦੇ ਨੇ, ਡਰੱਗਸ ਦੀ ਗੱਲ ਕਰੀਏ ਤਾਂ ਉਹਦਾ ਵੀ ਭਾਂਡਾ ਸ਼੍ਰੋਮਣੀ ਅਕਾਲੀ ਦਲ ਤੇ ਭੰਨਦੇ ਨੇ। ਪਿਛਲੇ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਨਿੱਜੀ ਟਿੱਪਣੀ ਕਰਦੇ ਵੀ ਨਜ਼ਰ ਆਏ, ਹਾਲਾਂਕਿ ਮੈਂ ਉਹ ਟਿੱਪਣੀ ਤੇ ਨਹੀਂ ਜਾਊਂਗਾ, ਪਰ ਉਹ ਨਿੱਜੀ ਟਿੱਪਣੀ ਵੀ ਤੁਹਾਡੇ ਪਰਿਵਾਰ ਤੇ ਕਰਦੇ ਨਜ਼ਰ।
ਮੈਂ ਹੁਣ ਉਹੀ ਕਹਿਣਾ ਚਾਹੁੰਦਾ, ਜੇ ਸ਼੍ਰੋਮਣੀ ਅਕਾਲੀ ਦਲ ਤੇ ਡਰੱਗਸ ਦੇ ਇਲਜ਼ਾਮ ਲਾਉਂਦੇ ਹੈ, 5 ਸਾਲ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਰਿਹਾ ਤੇ 5 ਸਾਲ ਹੁਣ ਇਹਨਾਂ ਦਾ ਹੋ ਗਿਆ, ਮੈਨੂੰ ਦੱਸ ਦਿਓ ਕਿਹੜਾ ਅਕਾਲੀ ਲੀਡਰ ਨੂੰ ਫੜ ਕੇ ਅੰਦਰ ਕੀਤਾ ਡਰੱਗਸ ਦੇ ਮਾਮਲੇ 'ਚ?
ਜੀ। ਜੀ। ਹੂੰ
ਮਜੀਠੀਆ ਸਾਹਿਬ ਨੂੰ, ਜਿਹੜਾ ਤੁਸੀਂ ਟਿੱਪਣੀ ਦੀ ਗੱਲ ਕਰ ਰਹੇ ਹੋ, ਮੈਂ ਕਹਿੰਦਾ ਮਜੀਠੀਆ ਸਾਹਿਬ ਨੂੰ ਡਰੱਗਸ ਦੇ ਕੇਸ ਰਜਿਸਟਰ ਕੀਤਾ ਸੀ, ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ।
ਜੀ ਜੀ ਜੀ।
ਫਿਰ ਉਹਨਾਂ ਨੇ ਦੇਖਿਆ ਕਿ ਕੁਝ ਮਿਲਿਆ ਨਹੀਂ ਤੇ ਫਿਰ ਡਿਸਪ੍ਰਪੋਰਸ਼ਨੇਟ ਐਸੈਟ ਵਿੱਚ ਕੇਸ ਕਰਕੇ ਉਹਨੂੰ ਅਰੈਸਟ ਕੀਤਾ, ਡਰੱਗਸ 'ਚ ਨਹੀਂ ਕੀਤਾ, ਡਿਸਪ੍ਰਪੋਰਸ਼ਨੇਟ ਐਸੈਟ 'ਚ।
ਹੂੰ ਹੂੰ ਹੂੰ
ਤੇ ਫਿਰ ਡਰੱਗਸ ਦੇ ਜੇ ਸਰਕਾਰ ਤੁਹਾਡੀ ਹੈ, ਡਰੱਗਸ ਦੇ ਕੇਸ ਕਿਉਂ ਨਹੀਂ ਕੀਤਾ ਤੁਸੀਂ?
ਜੀ।
ਆਹ ਤਾਂ ਜਿਵੇਂ ਬੋਲਣ ਦੀ ਗੱਲਾਂ ਜੋ ਮਰਜ਼ੀ ਬੋਲੀ ਜਾਣ।
ਹੂੰ
ਭਗਵੰਤ ਮਾਨ ਉਹਨੂੰ ਬਗੈਰ ਸੋਚੇ ਸਮਝੇ, ਇਹਨਾਂ ਦਾ ਕੇਜਰੀਵਾਲ ਵੀ ਬੋਲੀ ਜਾਂਦਾ ਐਵੇਂ, ਜਿਵੇਂ ਮੈਂ ਤੁਹਾਨੂੰ ਹੁਣੀ ਦੱਸਿਆ ਗੁਜਰਾਤ ਕੀ ਬੋਲਿਆ, ਉਵੇਂ ਭਗਵੰਤ ਮਾਨ ਰੋਜ਼ ਹੀ ਕੋਈ ਨਾ ਕੋਈ ਝੂਠ, ਰੋਜ਼ ਹੀ ਨਾ, ਹਰ 6 ਮਹੀਨੇ ਬਾਅਦ ਕਹਿੰਦਾ ਅਗਲੇ ਬਜਟ 'ਚ ਮੈਂ 1000 ਰੁਪਇਆ ਦਊਂਗਾ, ਮਤਲਬ 4 ਬਜਟ ਪਾਤੇ।
ਜੀ ਜੀ। ਹੂੰ
ਇਹਨੂੰ ਤਾਂ ਕੋਈ ਯਕੀਨ ਹੀ ਨਹੀਂ ਕਰਦਾ।
ਜੀ। ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਗੱਲ ਕਰੀਏ, ਤੁਸੀਂ ਮੰਨਦੇ ਹੋ ਕਿ ਪੰਥਕ ਧਿਰ ਦੇ ਤੌਰ ਤੇ ਜੈਸਾ ਉਹਨਾਂ ਨੂੰ ਕਰਨਾ ਚਾਹੀਦਾ ਵੈਸਾ ਉਹ ਕਰ ਰਹੇ ਨੇ ਪੰਥਕ ਧਿਰ ਦੇ ਤੌਰ ਤੇ ਪੰਜਾਬ ਭਰ ਦੇ ਵਿੱਚ?
ਦੇਖੋ, ਪੰਥਕ ਸੋਚ ਪਹਿਰਾਵੇ ਤੇ ਨਹੀਂ ਹੁੰਦੀ ਕੱਲੀ, ਦਿਲੋਂ ਹੋਣੀ ਚਾਹੀਦੀ ਹੈ।
ਜੀ। ਹੂੰ ਜੀ।
ਪੰਥਕ ਸੋਚ ਹੋਣੀ ਹੈ ਕਿ ਤੁਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲੋ, ਸਰਬੱਤ ਦਾ ਭਲਾ ਸੋਚੋ, ਸਾਰੇ ਧਰਮਾਂ ਦਾ ਸਤਿਕਾਰ ਕਰੋ।
ਜੀ। ਜੀ। ਜੀ।
ਆਹ ਹੁੰਦੀ ਹੈ ਪੰਥਕ ਸੋਚ।
ਹੂੰ
ਐ ਨਹੀਂ ਹੈ ਕਿ ਆਪਾਂ ਇੱਕ ਦੂਜੇ ਦੇ ਖਿਲਾਫ ਬੋਲੀਏ, ਡਰਾਵਾ ਕਰੀਏ, ਦਿਖਾਈਏ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖ ਲਓ, ਇੱਕ ਬੜੀ ਸਟਰੋਂਗ, ਸਟੇਬਲ, ਕਲੀਅਰ ਸੋਚ ਵਾਲੀ ਪਾਰਟੀ ਹੈ।
ਜੀ ਜੀ
ਐਂਡ ਜਦੋਂ ਵੀ ਅਕਾਲੀ ਦਲ ਦਾ ਰਾਜ ਆਇਆ, ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਤੇ ਭਾਈਚਾਰਕ ਸਾਂਝ ਰਹੀ ਹੈ।
ਹੂੰ ਹੂੰ
ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜੇ ਦਰਬਾਰ ਸਾਹਿਬ ਵਿੱਚ ਉਹਨਾਂ ਨੇ ਕਰੋੜਾਂ ਰੁਪਏ ਲਾਏ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਬਣਾਉਣ ਵਾਸਤੇ ਕਰੋੜਾਂ ਰੁਪਏ ਲਾਏ, ਨਾਲ ਦੇ ਨਾਲ ਭਗਵਾਨ ਵਾਲਮੀਕੀ ਦਾ ਤੀਰਥ ਸਥਾਨ ਵੀ ਬਣਾਇਆ, ਗੁਰੂ ਰਵਿਦਾਸ ਜੀ ਦਾ ਸਥਾਨ ਵੀ ਬਣਾਇਆ।
ਜੀ ਹੂੰ ਜੀ ਹੂੰ
ਆਹ ਹੈ ਅਸਲੀ ਪੰਥਕ ਸੋਚ, ਜੋ ਗੁਰੂਆਂ ਦੀ ਦੱਸੀ ਸੋਚ ਹੈ।
ਹੂੰ ਹੂੰ ਪਰ ਮੈਂ ਉਹ ਪੰਥਕ ਤਰ੍ਹਾਂ ਦੀ ਗੱਲ ਤਾਂ ਕਰ ਰਿਹਾ, ਉਹ ਗੱਲ ਕਹਿੰਦੇ ਨੇ, ਕਹਿੰਦੇ ਤੁਸੀਂ ਜੋ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਪੰਥਕ ਕਹਿੰਦੀ ਆ ਉਹਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ। ਹੁਣ ਅਸਲ ਦੇ ਵਿੱਚ ਜਿਹੜੇ ਖਾਲਸਾ ਰਾਜ ਦੀ ਗੱਲ ਚੱਲਦੀ ਹੈ ਜੀ, ਜਿਹੜੇ ਖਾਲਸਾ ਰਾਜ ਦੀ ਅਸੀਂ ਉਦਾਹਰਨਾਂ ਦਿੰਦੇ ਹਾਂ, ਕਹਿੰਦੇ ਉਹ ਖਾਲਸਾ ਰਾਜ ਤਾਂ ਹੀ ਆਊਗਾ ਜੇਕਰ ਇਸ ਪੰਥਕ ਧਿਰ ਨੂੰ ਪੰਜਾਬ ਦੇ ਵਿੱਚ ਲੈ ਕੇ ਆਵਾਂ।
ਦੇਖੋ, ਪਹਿਲੇ ਕਹਿੰਦੇ ਖਾਲਿਸਤਾਨ ਚਾਹੀਦਾ, ਹੁਣ ਕਹਿੰਦੇ ਕਨਸਟੀਟਿਊਸ਼ਨ ਥੱਲੇ ਕਰਨਾ ਹੈ।
ਜੀ ਜੀ
ਦੇਖੋ, ਕਲੈਰਿਟੀ ਹੈ, ਤੁਸੀਂ ਇੱਕ ਸਟੈਂਡ ਤੋਂ ਦੂਜੇ ਸਟੈਂਡ ਤੇ ਜੰਪ ਨਹੀਂ ਕਰ ਸਕਦੇ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬੜਾ ਕਲੀਅਰ ਹੈ, ਆਹ ਦੇਸ਼ ਸਾਡਾ ਹੈ, ਸਭ ਤੋਂ ਵੱਡੀ ਕੁਰਬਾਨੀ ਹੈ ਦੇਸ਼ ਵਾਸਤੇ ਆਪਾਂ ਕੀ ਦਿੱਤੀ ਹੈ, ਪੰਜਾਬ ਸਾਡਾ ਘਰ ਹੈ, ਸੋ ਪੰਜਾਬ ਨੂੰ ਤਗੜਾ ਕਰਨਾ ਹੈ।
ਜੀ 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 ਜੀ
ਪੰਜਾਬ ਤਗੜਾ ਤਾਂ ਹੋਊਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ।
ਹੂੰ
ਲੜਾਈ ਝਗੜੇ ਕਰਕੇ ਨਹੀਂ ਹੁੰਦਾ ਸੂਬਾ ਤਗੜਾ।
ਹੂੰ ਹੂੰ ਆਮ ਆਦਮੀ ਪਾਰਟੀ ਤਾਂ ਇਹ ਕਹਿੰਦੀ ਫਿਰਦੀ ਆ, ਕਹਿੰਦੇ ਹੋਰ ਨੂੰ ਵੋਟ ਪਾ ਕੇ ਵੋਟ ਖੂਹ ਖਾਤੇ ਦੇ ਵਿੱਚ ਸਿੱਟਣੀ ਆ। ਅਸੀਂ ਲੋਕਾਂ ਕੋਲੇ ਜਾਂਦੇ ਹਾਂ, ਲੋਕ ਇਹ ਕਹਿੰਦੇ ਆ ਕਿ ਸਰਕਾਰ ਤੁਹਾਡੀ ਹੈ ਭਾਈ, ਵੋਟ ਵੀ ਅਸੀਂ ਤੁਹਾਨੂੰ ਪਾਉਣੀ ਆ। ਕਹਿੰਦੇ ਹੋਰਾਂ ਨੂੰ ਵੋਟ ਪਾਵਾਂਗੇ ਤਾਂ ਖੂਹ ਖਾਤੇ ਦੇ ਵਿੱਚ ਡਿੱਗੂ, ਚਾਹੇ ਕਿਹੜੀ ਪਾਰਟੀ ਨੂੰ ਪਾ ਦੇਣ।
4 ਸਾਲ ਤਾਂ ਖੂਹ ਖਾਤੇ 'ਚ ਰਹੀ ਹੈ, ਹੁਣ 1 ਸਾਲ ਰਹਿ ਗਿਆ।
ਹੂੰ
ਜੇ ਇਹਨਾਂ ਨੂੰ ਥੋੜ੍ਹੇ ਬੰਦੇ ਬਣਾਉਣਾ, ਜੇ ਇਹਨਾਂ ਤੇ ਟੈਨਸ਼ਨ ਲਿਆਉਣੀ ਹੈ, ਜੇ ਇਹਨਾਂ ਨੂੰ ਵੋਟ ਪਾਤੀ ਤੇ ਜਿੱਤ ਗਏ, ਇਹਦਾ ਮਤਲਬ ਉਹਨਾਂ ਨੇ ਸੋਚ ਲੈਣਾ ਕਿ ਕੰਮ ਕਰਨ ਦੀ ਲੋੜ ਹੀ ਨਹੀਂ।
ਹੂੰ ਹੂੰ
ਜੇ ਹੁਣ ਤੋਂ ਗੱਪ ਮਾਰਦੇ ਤਾਂ ਡਬਲ ਗੱਪ ਮਾਰਨਗੇ, ਕਿਉਂਕਿ ਉਹਨੂੰ ਪਤਾ ਪੱਕੀਆਂ ਪਕਾਈਆਂ ਸਾਨੂੰ ਮਿਲੀ ਜਾਂਦੀਆਂ, ਕੰਮ ਕਰਨ ਦੀ ਲੋੜ ਨਹੀਂ।
ਹੂੰ ਹੂੰ ਤੁਸੀਂ ਮੰਨਦੇ ਹੋ ਮੁੱਖ ਮੰਤਰੀ ਸਾਹਿਬ ਗੱਪ ਮਾਰਦੇ ਨੇ, ਝੂਠ ਮਾਰਦੇ ਨੇ?
ਤੁਹਾਨੂੰ ਸ਼ੱਕ ਹੈ?
ਉਹ ਪੁੱਛ, ਕਿਉਂਕਿ ਉਹ ਇਲਜ਼ਾਮ ਤੁਹਾਡੇ ਤੇ ਲਾਉਂਦੇ, ਮੈਂ ਤਾਂ ਤੁਹਾਡੇ ਤੋਂ ਪੁੱਛ ਰਿਹਾ।
ਨਹੀਂ, ਮੈਂ ਤੁਹਾਨੂੰ ਮੈਂ ਕਹਿੰਦਾ Guinness Book of World Record ਜਾਏ ਤਾਂ ਨੰਬਰ 1 ਤੇ ਹੋਊਗਾ। ਮੇਰੇ ਪਰ ਇਹ ਤੋਂ ਵੱਡਾ ਇੱਕ ਕੇਜਰੀਵਾਲ ਹੈ।
ਜੀ
ਕੇਜਰੀਵਾਲ ਭਗਵੰਤ ਮਾਨ ਤੋਂ ਵੀ ਉੱਚੇ ਹੈ।
ਹੂੰ
ਦੇਖੋ, ਸ਼ਕਲ ਬਣਾਉਂਦੇ ਹੈ, ਆਮ ਆਦਮੀ ਕਹਿੰਦੇ ਹੈ।
ਜੀ ਜੀ
ਆਮ ਆਦਮੀ ਵਾਲਾ ਕੋਈ ਕੰਮ ਕੀਤਾ?
ਹੂੰ
ਆ ਜਿੰਨੇ ਐਮਪੀ ਬਣਾਏ ਹੈ, ਇਹਨਾਂ ਚੋਂ ਇੱਕ ਆਮ ਆਦਮੀ ਦੱਸ ਦਿਓ ਜਿਹੜੇ ਇਹਨਾਂ ਨੇ 100-100 ਕਰੋੜ ਰੁਪਏ ਲੈ ਕੇ ਇੱਕ ਐਮਪੀ ਬਣਾਉਂਦੇ ਹੈ।
ਹੂੰ ਹੂੰ
ਸਾਰੇ ਚੇਅਰਮੈਨ ਇਹਨਾਂ ਦੇ ਪੰਜਾਬ ਤੋਂ ਬਾਹਰ ਹੈ, ਸਾਰੇ ਇਹਨਾਂ ਦੇ ਦਿੱਲੀ ਵਾਲੇ ਕੇਜਰੀਵਾਲ ਨੇ ਆਪਣਾ ਸ਼ੀਸ਼ ਮਹਿਲ ਨਾਲ ਬਣਾ ਲਿਆ ਆਪਣੇ ਸੀਐਮ ਦੇ ਹਾਊਸ।
ਹੂੰ ਹੂੰ
ਮੈਂ ਤਾਂ ਹੈਰਾਨ ਹਾਂ, ਭਗਵੰਤ ਮਾਨ ਨੂੰ ਇੰਨੀ ਸ਼ਰਮ ਨਹੀਂ, ਸਭ ਤੋਂ ਵੱਡੀ ਬੇਇੱਜ਼ਤੀ ਪਰ ਭਗਵੰਤ ਮਾਨ ਦੀ ਹੋਈ ਜਾਂਦੀ ਹੈ।
ਹੂੰ ਜੀ।
ਮੈਨੂੰ ਲੱਗਦਾ ਉਹਦੇ ਪੈਰ ਹੀ ਹੈ ਨਹੀਂ, ਖੜ੍ਹ ਨਹੀਂ ਸਕਦਾ ਕਿ ਮੁੱਖ ਮੰਤਰੀ ਉਹ ਹੈ ਤੇ ਅਫਸਰ ਉਹਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਕਹਿੰਦੇ।
ਹੂੰ ਹੂੰ ਹੂੰ
ਮੀਟਿੰਗਾਂ ਭਗਵੰਤ ਮਾਨ ਲੈਂਦਾ, ਸਿਸੋਦੀਆ ਸਾਹਿਬ ਲੈਂਦੇ ਆ ਮੀਟਿੰਗਾਂ, ਭਗਵੰਤ ਮਾਨ ਸਾਈਡ ਤੇ ਸਟੈਪਨੀ ਵਾਂਗੂ ਬੈਠਾ ਰਹਿੰਦਾ।
ਹੂੰ ਹੂੰ
ਛੋਟੀ ਵੀ ਉਦਘਾਟਨ ਹੋਏ, ਰਿਪੇਅਰ ਵੀ ਕਰਨੀ ਹੋਏ, ਕੇਜਰੀਵਾਲ ਰਿਪੇਅਰ ਉਦਘਾਟਨ ਕਰਦਾ ਤੇ ਸਟੈਪਨੀ ਨਾਲੋਂ ਨਾਲ ਖੜਾ ਹੁੰਦਾ ਹੈ।
ਹੂੰ
ਇਹਨੂੰ ਤਾਂ ਜਿਵੇਂ ਟਾਇਰ ਦੀ ਸਟੈਪਨੀ ਹੁੰਦੀ ਗੱਡੀ ਦੀ, ਉਵੇਂ ਵਰਤਦੇ ਸੀਐਮ ਨੂੰ।
ਜੀ, ਹੂੰ
ਇਹ ਤੋਂ ਚੰਗਾ ਤਾਂ ਯਾਰ ਥੋੜਾ ਅੰਖ ਹੋਣੀ ਚਾਹੀਦੀ ਹੈ, ਘਰ ਤੋਂ ਛੱਡ ਕੇ ਪਰੇ ਚਲੇ ਜਾਏ।
ਹੂੰ
ਨਹੀਂ ਉਹਨੂੰ ਜੇ ਇੰਨਾ ਥੱਲੇ ਲੱਗਿਆ, ਮੈਨੂੰ ਲੱਗਦਾ, ਮੈਂ ਤਾਂ ਹੈਰਾਨ ਕਿ ਜਿਹੜੀ ਪੰਜਾਬੀ ਹੈ ਬਾਈ ਨੇਚਰ ਇੰਨੇ ਥੱਲੇ ਨਹੀਂ ਲੱਗਦੇ।
ਹੂੰ
ਮੈਨੂੰ ਲੱਗਦਾ ਇਹਦਾ ਤਾਂ ਜਮਾਂ ਹੀ ਬੁਰਾ ਹਾਲ ਹੈ।
ਹੂੰ ਬਾਦਲ ਸਾਹਿਬ, ਇਸ ਚੀਜ਼ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ ਕਿ ਜਿਸ ਤਰ੍ਹਾਂ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ, ਜਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਵਿੱਚ ਤੁਸੀਂ ਖੁਦ ਨਿਕਲੇ, ਹੜ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਹਮਣੇ ਆਈ, ਤਾਂ ਸੁਭਾਵਿਕ ਤੌਰ ਤੇ ਦੇਖਿਆ ਗਿਆ ਪੰਜਾਬ ਭਰ ਦੇ ਵਿੱਚ ਕਿ ਯਾਰ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਹੋ ਰਿਹਾ। ਕਿੰਨੇ ਕੁ ਸਹਿਮਤ ਹੋ ਕਿ ਜੇ ਇਹ ਲੜਾਈ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਲਈ ਇਸ ਤਰ੍ਹਾਂ ਦੇ ਨਾਲ ਲੜੀ ਜਾਂਦੀ ਤਾਂ ਜਿੰਨੇ ਨਿਘਾਰ ਵੱਲ ਸ਼੍ਰੋਮਣੀ ਅਕਾਲੀ ਦਲ ਗਈ ਸ਼ਾਇਦ ਉੱਥੇ ਤੱਕ ਨਾ ਪਹੁੰਚਦੀ?
ਦੇਖੋ ਗੱਲ ਕੀ ਹੈ, ਲੋਕਾਂ ਨੂੰ ਟਾਈਮ ਦਿੱਤਾ ਗਿਆ ਕਿ ਤੁਸੀਂ ਦੇਖ ਲਓ ਕੀ ਫਰਕ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਜਦੋਂ ਲੋੜ ਪਈ ਪੰਜਾਬ ਵਾਸਤੇ ਹਰ ਵਾਰ ਅੱਗੇ ਰਿਹਾ।
ਜੀ
ਜਦੋਂ ਉਹਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, 1 ਲੱਖ ਏਕੜ ਕਿਸਾਨਾਂ ਦਾ ਲੈ ਕੇ ਬਿਲਡਰਾਂ ਨੂੰ ਵੇਚ ਕੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਦੇ ਲੱਗੇ, ਅਕਾਲੀ ਦਲ ਤੋਂ ਬਰਦਾਸ਼ਤ ਨਹੀਂ ਹੋਇਆ।
ਜੀ।
ਹੜ੍ਹਾਂ 'ਚ ਵੀ ਜਦੋਂ ਮੈਂ ਗਿਆ ਦੇਖਿਆ ਕਿ ਕਿਸੇ ਨੇ ਸਾਥ ਨਹੀਂ ਦਿੱਤਾ।
ਜੀ।
ਸਿੱਖ ਕੌਮ ਐ ਜੀ ਹੈ, ਹਿੰਦੁਸਤਾਨੀ ਦੁਨੀਆ 'ਚ ਕਿਸੇ ਨੂੰ ਲੋੜ ਪਏ ਨਾ ਸਭ ਤੋਂ ਅੱਗੇ ਹੈਲਪ ਕਰਨ ਵਾਸਤੇ ਜਾਂਦੀ ਹੈ।
ਹੂੰ ਹੂੰ
ਜਦੋਂ ਆਪਾਂ ਨੂੰ ਲੋੜ ਪਈ ਕੋਈ ਨਹੀਂ ਖੜਾ।
ਜੀ।
ਜਿਹੜੇ ਹਰਿਆਣੇ ਵਾਲੇ ਪਾਣੀ ਮੰਗਦੇ ਆਪਣੇ ਤੋਂ, ਹੁਣ ਸਾਡੇ ਹੜ੍ਹ ਆ ਗਏ ਤੇ ਐਨ ਘੱਟ ਤੋਂ ਘੱਟ ਕਹਿੰਦੇ ਆ ਚਲੋ ਅਸੀਂ 1000 2000 ਕਰੋੜ ਦਿੰਦੇ ਆ ਤੁਹਾਨੂੰ ਮਦਦ ਵਾਸਤੇ।
ਜੀ, ਜੀ।
ਬੋਲਿਆ ਕੋਈ? ਰਾਜਸਥਾਨ ਜਿਹੜਾ ਅੱਧਾ ਪਾਣੀ ਲੈ ਗਿਆ, ਕੁਛ ਨਹੀਂ ਬੋਲਿਆ, ਨਾ ਸੈਂਟਰ ਬੋਲੀ ਹੈ। ਅਕਾਲੀ ਵਰਕਰਾਂ ਨੇ ਸੋਚਿਆ ਕਿ ਆਪਣਾ ਆਪ ਖੜੇ ਹੋਣਾ ਪੈਣਾ, ਸਰਕਾਰਾਂ ਤੇ ਨਿਰਭਰ ਨਹੀਂ ਹੋਣਾ, ਤੇ ਅਸੀਂ ਡਟ ਕੇ ਸਾਰੇ ਖੜੇ ਹੋਏ।
ਜੀ
ਕਿਉਂਕਿ ਸਾਡਾ, ਮੈਂ ਫਰਕ ਦੱਸ ਦੇਣਾ, ਸਾਡਾ ਘਰ ਹੈ,
ਜੀ, ਜੀ,
ਉਹਨਾਂ ਵਾਸਤੇ ਪੰਜਾਬ ਗੈਸਟ ਹਾਊਸ ਹੈ।
ਹੂੰ
ਉਹਦੇ ਇੱਥੇ ਸੈਰ ਸਪਾਟੇ ਆਉਂਦੇ ਆ, ਰਹਿ ਕੇ ਚਲੇ ਜਾਂਦੇ, ਜਿੰਨੀ ਦੇਰ ਲੁੱਟਣਾ ਲੁੱਟ ਕੇ ਵਾਪਸ ਚਲੇ ਜਾਂਦੇ।
ਹੂੰ
ਅਸੀਂ ਤਾਂ ਇੱਥੇ ਹੀ ਰਹਿਣਾ ਹੈ, ਜਿਉਣਾ ਮਰਨਾ ਇੱਥੇ ਲੋਕਾਂ ਵਾਸਤੇ ਕਰਨਾ।
ਹੂੰ
ਆਹ ਫਰਕ ਹੈ ਪੰਜਾਬ ਅਕਾਲੀ ਦਲ ਤੇ ਇਹਨਾਂ ਦਾ।
ਹੂੰ ਸ਼੍ਰੋਮਣੀ ਅਕਾਲੀ ਦਲ ਦੇ ਲਈ ਆਪਾਂ ਲਾਸਟ ਵੱਲ ਚੱਲਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਲਈ ਜੋ ਨਿਘਾਰ ਵੱਲ ਸ਼੍ਰੋਮਣੀ ਅਕਾਲੀ ਦਲ ਗਿਆ, ਤੁਸੀਂ ਉਹਦੇ ਲਈ ਕਾਰਨ ਕੀ ਮੰਨਦੇ ਹੋ? ਕੋਈ ਆਪਦੇ ਕਾਰਨ ਮੰਨਦੇ ਹੋ ਕਿ ਆਪਦੇ ਕਾਰਨ, ਇਹ ਕੀ ਮੁੱਖ ਕਾਰਨ ਕੀ ਮੰਨਦੇ ਹੋ?
ਵੱਡਾ ਕਾਰਨ ਹੈ ਪੰਜਾਬ ਦੀ ਲੋਕਾਂ ਨੇ ਸਾਰੇ ਮਾਹੌਲ ਦੇਖ ਲਏ।
ਜੀ। ਜੀ।
ਸਾਰੇ ਵੱਖ-ਵੱਖ ਐਕਸਪੀਰੀਅੰਸ ਦੇਖ ਲਿਆ।
ਹੂੰ
ਉਹਨਾਂ ਨੇ ਸੋਚਿਆ ਕਿ ਜਿਹੜਾ ਕੋਈ ਝੂਠ, ਕੋਈ ਸਹੁੰ ਖਾ ਕੇ ਵੀ ਸੋਚਿਆ ਕਿ ਆ ਇੰਪਲੀਮੈਂਟ ਕਰਨਗੇ, ਕਿਸੇ ਨੇ ਨਹੀਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ।
ਹੂੰ ਹੂੰ ਹੂੰ
ਉਹ ਵੀ ਦੇਖ ਲਿਆ ਕਿ ਗੁਟਕਾ ਸਾਹਿਬ ਦੀ ਝੂਠੀ ਸਹੁੰ ਵੀ ਖਾ ਸਕਦੇ ਲੋਕ।
ਜੀ।
ਬਦਲਾਅ ਦਾ ਨਾਅਰਾ ਦੇ ਕੇ, ਆਮ ਆਦਮੀ ਦਾ ਨਾਮ ਵਰਤ ਕੇ ਲੋਕਾਂ ਨੂੰ ਉਮੀਦ ਸੀ ਸ਼ਾਇਦ ਪਤਾ ਨਹੀਂ ਕੀ ਕਰ ਦੇਣਗੇ।
ਹੂੰ
ਸਾਰੇ ਐਕਸਪੀਰੀਅੰਸ ਉਹਨਾਂ ਨੇ ਲੈ ਲਏ। ਹੁਣ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਅਕਾਲੀ ਦਲ ਦੇ ਬਗੈਰ ਕੋਈ ਨਹੀਂ ਹੈ।
ਹੂੰ ਤਰਨਤਾਰਨ ਦੇ ਵਿੱਚ ਹਾਲਾਂਕਿ ਤੁਸੀਂ ਕਿਹਾ ਵੀ ਅਸੀਂ ਜਿੱਤ ਰਹੇ ਹਾਂ, ਪਰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸੱਤਾ ਧਿਰ ਇੱਕ ਪਾਸੇ ਆ, ਕਾਂਗਰਸ ਕਹਿੰਦੀ ਆ, ਪੰਥਕ ਉਮੀਦਵਾਰ ਉਹ ਕਹਿੰਦੇ ਨੇ, ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਕਿਸੇ ਨਾਲ?
ਸੀ ਦੱਸਾਂ ਕੀ ਹੈ, ਕਲੀਅਰ ਕੱਟ ਅਕਾਲੀ ਦਲ ਜਿੱਤ ਰਿਹਾ।
ਜੀ।
ਨੰਬਰ 2 ਤੇ ਮੁਕਾਬਲਾ ਹੈਗਾ ਕਾਂਗਰਸ ਤੇ ਆਮ ਆਦਮੀ ਵਿੱਚ, ਤੇ ਉਹਦੇ ਬਾਅਦ ਜਿਹੜਾ ਦੂਜੀ ਧਿਰ ਹੈ, ਮਤਲਬ ਲਾਸਟ 'ਚ ਬੀਜੇਪੀ ਹੈ।
ਹੂੰ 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 ਆਖਰੀ ਸਵਾਲ ਹੈ, ਜਿਵੇਂ ਬੀਜੇਪੀ ਦੀ ਗੱਲ ਕਰੀ ਆ ਉਹ ਤਾਂ ਸਵਾਲ ਆਇਆ, ਬੀਜੇਪੀ ਦੇ ਨਾਲ ਸਮਝੌਤਾ ਮੰਨਿਆ ਜਾ ਸਕਦਾ? ਕਿਉਂਕਿ ਪੰਜਾਬ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਚਰਚਾ ਆ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਵੀ ਬਹੁਤ ਚਰਚਾ, ਕਿਉਂਕਿ ਇਹ ਚਰਚਾ ਕਿ ਯਾਰ ਜੇ ਕਿਤੇ ਸਮਝੌਤਾ ਹੋ ਗਿਆ ਫਿਰ 27 ਦੇ ਵਿੱਚ ਸਰਕਾਰ ਪੱਕੀ ਆ, ਨਹੀਂ ਕਹਿੰਦੇ ਡਾਮਾਡੋਲ ਆ, ਇਹ ਜ਼ਰੂਰ ਦੱਸ ਦਿਓ।
ਅਕਾਲੀ ਦਲ ਜਿਹੜਾ ਪੈਦਾ ਹੋਇਆ ਸੀ ਨਾ, ਉਹ ਸਰਕਾਰ ਬਣਾਉਣ ਵਾਸਤੇ ਨਹੀਂ ਪੈਦਾ ਹੋਇਆ ਸੀ, ਉਹ ਲੜਾਈ ਲੜਨ ਵਾਸਤੇ ਪੈਦਾ ਹੋਇਆ ਸੀ, ਲੋਕਾਂ ਦੀ ਲੜਾਈ ਲੜਨ ਵਾਸਤੇ।
ਜੀ। ਜੀ। ਹੂੰ
ਜੇ 105 ਸਾਲ ਦਾ ਇਤਿਹਾਸ ਹੈ ਨਾ, ਇਕੱਲੇ 25 ਸਾਲ ਰਾਜ ਕੀਤਾ, ਸਰਕਾਰ ਬਣਾਈ ਹੈ, 75 ਸਾਲ ਤਾਂ ਇਹਨਾਂ ਲੜਾਈ ਲੜੀ ਹੈ।
ਜੀ। ਜੀ। ਜੀ।
ਸੋ ਸਾਡੇ ਵਾਸਤੇ ਮੇਨ ਮਿਸ਼ਨ ਪੰਜਾਬ ਨੂੰ ਵਾਪਸ ਖੜ੍ਹਾ ਕਰਨਾ ਹੈ, ਪੰਜਾਬ ਦੇ ਲੋਕਾਂ ਵਿੱਚ ਉਹੀ ਹੌਸਲਾ ਵਾਪਸ ਲੈ ਕੇ ਆਉਣਾ ਹੈ।
ਹੂੰ ਹੂੰ
ਸਰਕਾਰ ਦੀ ਅਸੀਂ ਸੋਚ ਨਹੀਂ ਰਹੇ।
ਹੂੰ
ਅਸੀਂ ਜੋ ਲੈਂਡ ਪੂਲਿੰਗ ਦੇ ਫਲੱਡਸ ਕੋਈ ਸਰਕਾਰ ਵਾਸਤੇ ਨਹੀਂ, ਆਪਣੀ ਡਿਊਟੀ ਸਮਝ ਕੇ ਕੀਤਾ।
ਹੂੰ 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 ਸਮਝੌਤੇ ਬਾਰੇ ਸੋਚਿਆ ਜਾ ਸਕਦਾ ਜਾਂ?
ਹਲੇ ਤੁਸੀਂ ਕਿੰਨੇ ਸਾਲ ਪਏ ਹੈ, ਕਿ ਸਾਲ ਪਿਆ, ਸਾਲ ਪਿਆ ਹਲੇ।
ਸਾਲ ਪਿਆ, ਹੂੰ
ਪਹਿਲੇ ਆਪਾਂ ਮੈਦਾਨ ਪੂਰੇ ਪੰਜਾਬ ਨੂੰ ਇਕੱਠਾ ਕਰੀਏ, ਕੋਈ ਹੈ ਹੀ ਨਹੀਂ।
ਮਤਲਬ ਹਾਲੇ ਕੋਈ ਚਰਚਾ ਨਹੀਂ ਅੰਦਰ ਖਾਤੇ ਇਸ ਚੀਜ਼ ਦੀ। ਹੂੰ
ਆਹ ਤਾਂ ਐਕਚੁਅਲੀ ਨਾ ਤੁਹਾਡੇ ਵਰਗੇ ਜਿਹੜੇ ਚੈਨਲਸ ਆਏ ਜਾਂ ਲੋਕ ਹੈ ਵੈਬ ਟੀਵੀ, ਉਹ ਹਰ ਦੂਜੇ ਦਿਨ ਆਹ ਸਵਾਲ ਸ਼ੁਰੂ ਕਰ ਦਿੰਦੇ ਆ।
ਹੂੰ ਲੋਕਾਂ 'ਚ ਚਰਚਾ ਜੀ ਸੀ ਤਾਂ ਪੁੱਛਦੇ ਹਾਂ।
ਨਹੀਂ, ਲੋਕਾਂ 'ਚ ਚਰਚਾ ਤਾਂ ਹੁੰਦੀ ਰਹਿੰਦੀ ਹੈ, ਪਰ ਸਾਡਾ ਮਿਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ।
ਹਾਂ ਹਾਂ ਜੀ। ਬਾਦਲ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ ਸੁਖਬੀਰ ਸਿੰਘ ਬਾਦਲ ਹੋਰੀਂ ਸੀ, ਗੱਲਬਾਤ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।